ਹਾਂਜੀ ਰਾਜੇ, ਸਤਿ ਸ੍ਰੀ ਅਕਾਲ। ਮੈਂ ਕਿਰਨਵੀਰ ਕੌਰ ਬਰਾੜ ਸਵਾਗਤ ਕਰਦੀ ਹਾਂ ਤੁਹਾਡਾ Master Classes Punjab ਪਲੇਟਫਾਰਮ ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਣੀ ਤਿਆਰੀ ਨੂੰ ਵਧੀਆ ਤਰੀਕੇ ਨਾਲ ਕਰ ਰਹੇ ਹੋਵੋਗੇ। ਜਿਵੇਂ ਪਤਾ ਹੀ ਹੈ ਤੁਹਾਨੂੰ ਰਾਜੇ ਕਿ ਆਪਣੇ ਚੈਨਲ Master Classes Punjab ਦੇ ਉੱਤੇ ਜਿਹੜੇ ਉਹ ਦੋ ਸਬਜੈਕਟ ਕਵਰ ਕਰਾਏ ਜਾ ਰਹੇ ਆ ਬਿਲਕੁਲ ਫ੍ਰੀ ਦੇ ਵਿੱਚ ਰਾਜੇ। ਉਹਨਾਂ ਦੇ ਥਿਊਰੀ ਕਲਾਸਿਸ ਵੀ, ਫਿਰ ਜੋ ਟੌਪਿਕ ਆਪਣਾ ਕਵਰ ਹੋ ਜਾਂਦਾ ਉਹਦੇ ਨਾਲ ਰਿਲੇਟਡ ਜਿਹੜੇ ਐਮ ਸੀ ਕਿਊ ਕਲਾਸਿਸ ਆ, ਉਹ ਵੀ ਆਪਾਂ ਜਿਹੜੇ ਕਵਰ ਕਰ ਰਹੇ ਆ ਰੈਗੂਲਰ। ਤੇ ਜਿਹੜੇ ਸਟੂਡੈਂਟ ਆਲਰੇਡੀ ਜੁੜੇ ਹੋਏ ਆ, ਉਹਨਾਂ ਨੂੰ ਤਾਂ ਪਤਾ ਰਾਜੇ ਕਿ ਆਪਾਂ ਕਿੰਨਾ ਡੀਪਲੀ ਜਾ ਕੇ ਟੌਪਿਕ ਨੂੰ ਜਿਹੜਾ ਕਵਰ ਕਰਦੇ ਆ, ਪਰ ਜਿਹੜੇ ਸਟੂਡੈਂਟ ਨਵੇਂ ਆ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਚੈਨਲ ਦੇ ਨਾਲ ਜੁੜ ਕੇ ਆਪਣੀ ਤਿਆਰੀ ਨੂੰ ਹੋਰ ਬੈਟਰ ਕਰੋ। ਤੇ ਰਾਜੇ, ਜਿਵੇਂ ਤੁਹਾਨੂੰ ਪਤਾ ਵੀ ਆਪਾਂ ਤਿੰਨ ਦਿਨ ਜਿਹੜੇ ਇੱਥੇ ਪੋਲਿਟੀ ਕਵਰ ਕਰਦੇ ਹਾਂ ਤੇ ਤਿੰਨ ਦਿਨ ਜਿਹੜਾ ਆਪਾਂ ਆਪਣੀ ਹਿਸਟਰੀ ਦੇ ਕਲਾਸਿਸ ਲਗਾਉਣੇ ਆ। ਤਾਂ ਅੱਜ ਰਾਜੇ ਆਪਣੀ ਜਿਹੜੀ ਹਿਸਟਰੀ ਦੀ ਕਲਾਸ ਹੈਗੀ ਆ, ਤਾਂ ਜਿਹਦੇ ਵਿੱਚ ਆਪਾਂ ਸਿੰਧੂ ਘਾਟੀ ਸੱਭਿਅਤਾ ਦਾ ਜਿਹੜਾ ਟੌਪਿਕ ਆ ਉਹਨੂੰ ਕਵਰ ਕਰ ਚੁੱਕੇ ਆ, ਤੇ ਅੱਜ ਆਪਾਂ ਵੈਦਿਕ ਏਜ ਆ ਜਿਹੜਾ ਉਹਨੂੰ ਕਵਰ ਕਰਾਂਗੇ, ਠੀਕ ਹੈ? ਤਾਂ ਆਜੋ ਬਈ ਕਲਾਸ 'ਚ, ਜਿਹੜੇ ਆਨਲਾਈਨ ਆ ਉਹ ਲਿੰਕ ਨੂੰ ਅੱਗੇ ਸ਼ੇਅਰ ਕਰ ਦਿਓ ਤਾਂ ਜੋ ਹੋਰ ਸਟੂਡੈਂਟ ਆ ਜਿਹੜੇ ਉਹ ਵੀ ਆਪਣੇ ਨਾਲ ਜੁੜ ਸਕਣ। ਤਾਂ ਰਾਜੇ, ਆਪਣੀ ਜਿਹੜੀ ਲਾਸਟ ਕਲਾਸਿਸ ਸੀ ਉਹਨਾਂ ਦੇ ਵਿੱਚ ਆਪਾਂ ਹਿਸਟਰੀ ਦਾ ਮੀਨਿੰਗ ਆ ਜਿਹੜਾ ਉਹਨੂੰ ਕਵਰ ਕੀਤਾ ਸੀ, ਫਿਰ ਫਾਦਰ ਆਫ ਵਰਲਡ ਹਿਸਟਰੀ ਜਿਹੜਾ ਉਹਦੇ ਬਾਰੇ ਪੜ੍ਹਿਆ ਸੀ, ਉਸ ਤੋਂ ਬਾਅਦ ਫਾਦਰ ਆਫ ਇੰਡੀਅਨ ਹਿਸਟਰੀ ਬਾਰੇ ਕੀਤਾ ਸੀ, ਫਿਰ ਜਿਹੜੀ ਹਿਸਟਰੀ ਦੀ ਵੰਡ ਆ ਕ੍ਰੋਨੋਲੋਜੀਕਲ ਉਹਨੂੰ ਕੀਤਾ ਸੀ। ਫਿਰ ਉਹਦੇ ਵਿੱਚੋਂ ਆਪਾਂ ਹੁਣ ਜਿਹੜਾ ਏਸ਼ੀਅਨ ਹਿਸਟਰੀ ਆ ਉਹਨੂੰ ਕਵਰ ਕਰ ਰਹੇ ਹਾਂ। ਏਸ਼ੀਅਨ ਹਿਸਟਰੀ ਦੇ ਵੀ ਅੱਗੇ ਰਾਜੇ ਤਿੰਨ ਪਾਰਟ ਹੁੰਦੇ ਆ, ਪ੍ਰੀ ਹਿਸਟੋਰੀਕਲ, ਪ੍ਰੋਟੋ ਹਿਸਟੋਰੀਕਲ ਤੇ ਹਿਸਟੋਰੀਕਲ, ਜਿਹਦੇ ਵਿੱਚੋਂ ਆਪਾਂ ਪ੍ਰੋਟੋ ਹਿਸਟੋਰੀਕਲ ਆ ਜਿਹੜਾ ਇੰਡਸ ਵੈਲੀ ਸਿਵਲਾਈਜੇਸ਼ਨ ਆ ਜਿਹੜਾ ਉਹਦੇ ਬਾਰੇ ਕਵਰ ਕਰ ਰਹੇ ਹਾਂ, ਕਰ ਚੁੱਕੇ ਹਾਂ ਇੰਡਸ ਵੈਲੀ ਸਿਵਲਾਈਜੇਸ਼ਨ ਨੂੰ ਸਾਰਾ ਆਪਾਂ, ਵੀ ਉਹਦਾ ਓਰੀਜਨ ਕਿਵੇਂ ਹੋਇਆ, ਉਹਦੇ ਹੋਰ ਕੀ ਕੀ ਨਾਂ ਹੈ, ਫਿਰ ਉਹਦਾ ਖੇਤਰਫਲ ਕਿੰਨਾ, ਉਹਦਾ ਵਿਸਥਾਰ ਕਿਹੜੇ ਦੇਸ਼ਾਂ ਦੇ ਵਿੱਚ ਹੋਇਆ ਹੋਇਆ ਹੈ, ਸਾਰਾ ਕੁਝ। ਫਿਰ ਰਾਜੇ ਉਹਦੀਆਂ ਰਾਜਧਾਨੀਆਂ, ਫਿਰ ਸਤਾਈ ਪੁਆਇੰਟ ਆ ਰਾਜੇ ਜਿਹੜੇ ਮੋਸਟ ਇੰਪੋਰਟੈਂਟ ਪੁਆਇੰਟ ਆ, ਜੋ ਕਿ ਜਿੰਨੇ ਵੀ ਕੁਐਸਚਨ ਪੇਪਰ ਮਿਲੇ, ਚਾਹੇ ਉਹ ਕਿਸੇ ਵੀ ਫੀਲਡ ਨਾਲ ਰਿਲੇਟਡ ਐਗਜ਼ਾਮ ਐਗਜ਼ਾਮ ਸੀਗਾ, ਜਿੱਥੋਂ ਵੀ ਮੈਨੂੰ ਕੋਈ ਵੀ ਕੁਐਸਚਨ ਮਿਲਿਆ ਮੈਂ ਉੱਥੋਂ ਚੱਕ ਕੇ ਉਸੇ ਦੀ ਤਰ੍ਹਾਂ ਲਾਈਨ ਆ ਜਿਹੜੀ ਉਹ ਉਵੇਂ ਦੀ ਉਵੇਂ ਲਿਖੀ ਆ।
ਬਹੁਤ ਇੰਪੋਰਟੈਂਟ ਹੈ ਸਤਾਈ ਪੁਆਇੰਟ, ਕਿਉਂਕਿ ਰਾਜੇ ਉਹੀ ਲਾਈਨਸ ਹੁੰਦੀਆਂ ਜਿਹੜੀਆਂ ਫੋਲਡ ਹੋ ਕੇ ਵਾਰੀ-ਵਾਰੀ ਰਿਪੀਟ ਹੋ ਜਾਂਦੀਆਂ ਹੁੰਦੀਆਂ ਕੁਐਸਚਨਸ ਦੇ ਵਿੱਚ। ਕਈ ਵਾਰੀ ਤਾਂ ਐਜ਼ it ਉਦਾਂ ਹੀ ਆਈ ਵੀ ਹੁੰਦੀ ਆ। ਤਾਂ ਇਹਨਾਂ ਸਤਾਈ ਪੁਆਇੰਟਸ ਨੂੰ ਤੁਸੀਂ ਬਿਲਕੁਲ ਮਿਸ ਨਹੀਂ ਕਰਨਾ। ਫਿਰ ਉਸ ਤੋਂ ਬਾਅਦ ਰਾਜੇ ਆਪਾਂ ਦੇਖਿਆ ਸੀਗਾ ਹੜੱਪਾ ਦੇ ਜਿਹੜੇ ਪ੍ਰਮੁੱਖ ਕੇਂਦਰ ਆ, ਉਹਨਾਂ ਨੂੰ ਆਪਾਂ ਇੱਕ ਚਾਰਟ ਦੇ ਥਰੂ ਪਹਿਲਾਂ ਕਵਰ ਕੀਤਾ ਸੀ। ਉਹਨਾਂ ਦੇ ਨਗਰ ਕਿਹੜੀ ਨਦੀ ਦੇ ਤੱਟ ਤੇ ਆ, ਕਿਹੜੇ ਸ਼ਹਿਰ 'ਚ ਆ, ਉਹਦਾ ਖੋਜਕਰਤਾ ਕੌਣ ਆ ਤੇ ਈਸਵੀ ਕੀ ਆ, ਠੀਕ ਆ। ਫਿਰ ਉਸ ਤੋਂ ਬਾਅਦ ਆਪਾਂ ਉਹਨਾਂ ਨੂੰ ਜਿੰਨੇ ਵੀ ਇਹਦੇ ਸਾਈਟਸ ਆ ਰਾਜੇ, ਉਹਨਾਂ ਨੂੰ ਆਪਾਂ ਇੱਕ ਇੱਕ ਕਰਕੇ ਕਵਰ ਕੀਤਾ ਸੀ ਪੂਰੀ detail ਦੇ ਵਿੱਚ ਵੀ ਕਿੱਥੋਂ ਜਿਹੜਾ ਕੀ ਮਿਲਿਆ। ਪੂਰਾ detail ਦੇ ਵਿੱਚ ਕਵਰ ਕੀਤਾ ਸਾਰੀਆਂ ਸਾਈਟਸ ਨੂੰ ਜਿੰਨੇ ਵੀ ਸੀਗੇ, ਤੁਸੀਂ ਦੇਖ ਸਕਦੇ ਹੋ। ਜਿਨ੍ਹਾਂ ਨੇ ਰਾਜੇ ਕਲਾਸ ਨਹੀਂ ਲਗਾਈ, ਇਹ ਕਲਾਸ ਜ਼ਰੂਰ ਦੇਖਿਓ, ਕਾਫੀ ਇੰਪੋਰਟੈਂਟ ਟੌਪਿਕ ਆ। ਤਕਰੀਬਨ ਇੱਕ ਤੋਂ ਦੋ ਕੁਐਸਚਨ ਹਰੇਕ ਪੇਪਰ ਦੇ ਵਿੱਚ ਇਹਦੇ ਨਾਲ ਰਿਲੇਟਡ ਹੁੰਦੇ ਹੀ ਆ, ਠੀਕ ਆ। ਤਾਂ ਸਾਰੇ ਆਪਾਂ ਕੀਤੇ ਸੀਗੇ। ਫਿਰ ਉਸ ਤੋਂ ਬਾਅਦ ਇਹਦੇ ਜਿਹੜੇ ਮੇਨ ਫੀਚਰਸ ਆ ਰਾਜੇ, ਟਾਊਨ ਪਲੈਨਿੰਗ ਉਹਦੇ ਨਾਲ ਸੰਬੰਧਿਤ, ਫਿਰ ਪਸ਼ੂ ਪਾਲਣ ਆ ਜਿਹੜਾ, ਫਸਲਾਂ ਹੈਗੀਆਂ, ਫਿਰ ਇਹਨਾਂ ਦਾ ਵਪਾਰ, ਫਿਰ ਫੈਕਟਰੀਆਂ, ਧਰਮ, ਲਿਪੀ, ਸਮਾਜ, ਸੜਕਾਂ। ਇਹਨਾਂ ਚੋਂ ਬਹੁਤ ਕੁਐਸਚਨ ਬਣਦਾ ਹੁੰਦਾ ਰਾਜੇ ਸੜਕਾਂ ਦੇ ਵਿੱਚੋਂ, ਇਹ ਪੁਆਇੰਟ ਕਾਫੀ ਇੰਪੋਰਟੈਂਟ ਆ। ਫਿਰ ਇਹਦੀ ਕਲਾ, ਤਿੰਨ ਪ੍ਰਕਾਰ ਦੀ ਜਿਹੜੀ ਕਲਾ ਇੱਥੇ ਰਾਜੇ, ਵਾਸਤੂ ਕਲਾ, ਮੂਰਤੀ ਕਲਾ, ਚਿੱਤਰਕਲਾ, ਤੇ ਲਾਸਟ ਇਹਦੇ ਪਤਨ ਦੇ ਕਾਰਨ। ਆਪਾਂ ਇੱਥੋਂ ਤੱਕ ਇਹਨੂੰ ਕਵਰ ਕਰ ਲਿਆ ਸੀ ਸਾਰੇ ਨੂੰ। ਹੁਣ ਆਪਾਂ ਜਿਹੜਾ ਅੱਜ ਨਵਾਂ ਟੌਪਿਕ ਸ਼ੁਰੂ ਕਰਾਂਗੇ ਰਾਜੇ, ਵੈਦਿਕ ਏਜ, ਠੀਕ ਆ। ਵੈਦਿਕ ਕਾਲ ਵੀ ਬੋਲ ਦਿੰਦੇ ਆ ਇਹਨੂੰ, ਵੈਦਿਕ ਈਰਾ ਵੀ ਬੋਲ ਦਿੰਦੇ ਆ। ਤਾਂ ਆਪਾਂ ਇਹਦੇ ਨਾਲ ਸੰਬੰਧਿਤ ਜਿਹੜੀ ਅੱਜ ਆਪਣੀ ਕਲਾਸ ਹੋਊਗੀ, ਲਿੰਕ ਨੂੰ ਸ਼ੇਅਰ ਕਰ ਦਿਓ ਬਈ, ਤਾਂ ਜੋ ਹੋਰ ਸਟੂਡੈਂਟਸ ਵੀ ਆ ਜਾਣ। ਰਾਜੇ ਜਿੰਨੇ ਜ਼ਿਆਦਾ ਸਟੂਡੈਂਟਸ ਹੋਣਗੇ, ਓਨਾ ਮੈਂ ਕੌਨਫੀਡੈਂਟਲੀ ਹੋਰ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਪੜ੍ਹਾ ਸਕਦੀ ਹਾਂ ਤੁਹਾਨੂੰ, ਠੀਕ ਹੈ ਨਾ। ਤਾਂ ਰਾਜੇ ਵੈਦਿਕ ਏਜ ਜਿਹੜੀ ਹੈਗੀ ਆ, ਉਹ ਭਾਰਤ ਦੇ ਜਿਹੜੇ ਪ੍ਰਾਚੀਨ ਇਤਿਹਾਸ ਦਾ ਇੱਕ ਮਹੱਤਵਪੂਰਨ ਹਿੱਸਾ ਹੈਗੀ। ਇਹ ਉਹ ਸਮਾਂ ਰਾਜੇ ਜਦੋਂ ਜਿਹੜੇ ਆਰੀਆ ਲੋਕ ਆ ਉਹ ਭਾਰਤ ਦੇ ਵਿੱਚ ਆਏ ਸੀਗੇ, ਲਗਭਗ ਪੰਜ ਸੌ ਬੀ ਸੀ ਤੋਂ ਲੈ ਕੇ ਪੰਦਰਾਂ ਸੌ ਬੀ ਸੀ ਤੋਂ ਲੈ ਕੇ ਰਾਜੇ ਛੇ ਸੌ ਬੀ ਸੀ ਤੱਕ ਦਾ ਸਮਾਂ ਇਹ। ਵੇਦ, ਵੈਦਿਕ ਦੇ ਵਿੱਚ ਜਿਹੜਾ ਵੇਦ ਸ਼ਬਦ ਆਉਂਦਾ ਰਾਜੇ, ਉਹਦਾ ਅਰਥ ਆ ਗਿਆਨ ਜਾਂ ਵਿੱਦਿਆ। ਮਤਲਬ ਇਹ ਆ ਵੀ ਇਹਨੂੰ ਵੈਦਿਕ ਏਜ ਕਿਉਂ ਕਹਿੰਦੇ ਆ, ਕਿਉਂਕਿ ਇਸੇ ਕਾਲ ਦੇ ਵਿੱਚ ਜਿਹੜੇ ਚਾਰ ਵੇਦ ਆਪਾਂ ਨੂੰ ਉਹ ਵੇਦ ਆ ਜਿਹੜੇ ਉਹ ਰਚੇ ਗਏ ਸੀਗੇ, ਉਹਨਾਂ ਬਾਰੇ ਜਾਣਕਾਰੀ ਪ੍ਰਾਪਤ ਹੁੰਦੀ ਹੈ। ਇਹ ਰਾਜੇ ਆਪਾਂ ਦੋ ਪਾਰਟਸ ਦੇ ਵਿੱਚ ਵੰਡਿਆ ਜਾਂਦਾ ਵੈਦਿਕ ਏਜ ਵੀ। ਪਹਿਲਾਂ ਇੱਕ ਰਿਗਵੈਦਿਕ ਏਜ ਹੁੰਦਾ, ਜਿਹਦੇ ਵਿੱਚ ਕਿ ਪੰਦਰਾਂ ਸੌ ਤੋਂ ਲੈ ਕੇ ਹਜ਼ਾਰ ਬੀ ਸੀ ਦਾ ਸਮਾਂ ਆਊਗਾ। ਉਹਦੇ ਵਿੱਚ ਇਕੱਲੇ ਹੀ ਰਿਗਵੇਦ ਦੀ ਰਚਨਾ ਕੀਤੀ ਗਈ ਸੀ, ਉਹਨੂੰ ਰਿਗਵੈਦਿਕ ਏਜ ਬੋਲਦੇ ਆ। ਫਿਰ ਰਾਜੇ ਦਾ ਦੂਸਰਾ ਪਾਰਟ ਆਉਂਦਾ ਉੱਤਰ ਵੈਦਿਕ ਏਜ, ਜਿਹਦੇ ਵਿੱਚ ਹਜ਼ਾਰ ਬੀ ਸੀ ਤੋਂ ਲੈ ਕੇ ਛੇ ਸੌ ਬੀ ਸੀ ਤੱਕ ਦਾ ਸਮਾਂ ਆਉਂਦਾ। ਉਹਦੇ ਵਿੱਚ ਤਿੰਨ ਤਰ੍ਹਾਂ ਦੇ ਜਿਹੜੇ ਅੱਗੇ ਵੇਦ ਹੈਗੇ, ਅਥਰਵ ਵੇਦ, ਸਾਮਵੇਦ, ਯਜੁਰਵੇਦ, ਇਹ ਸਾਰਿਆਂ ਦੀ ਰਚਨਾ ਕੀਤੀ ਗਈ ਸੀ। ਫਿਰ ਰਾਜੇ ਜਿਹੜੀ ਵੈਦਿਕ ਏਜ ਆ, ਇਹਦੇ ਵਿੱਚ ਕੀ ਸੀਗਾ ਵੀ ਜਿਵੇਂ ਸਿੰਧੂ ਘਾਟੀ ਸੱਭਿਅਤਾ ਦੇ ਲੋਕ ਆ ਜਿਹੜੇ, ਉਹਨਾਂ ਦਾ ਮੁੱਖ ਕਿੱਤਾ ਵਪਾਰ ਸੀ, ਉਹ ਇੱਕ ਸ਼ਹਿਰੀ ਸੱਭਿਅਤਾ ਸੀ। ਜਿਹੜੀ ਵੈਦਿਕ ਏਜ ਆ ਗਈ ਰਾਜੇ, ਇਹ ਇੱਕ ਪੇਂਡੂ ਸੱਭਿਅਤਾ ਆ ਗਈ। ਇਹਦੇ ਵਿੱਚ ਜਿਹੜੇ ਲੋਕ ਆ ਉਹ ਪਸ਼ੂ ਪਾਲਣ ਦਾ ਕਿੱਤਾ ਕਰਦੇ ਸੀ, ਖੇਤੀਬਾੜੀ ਦਾ ਕਿੱਤਾ ਕਰਦੇ ਕਰਦੇ ਸੀਗੇ।
ਫਿਰ ਰਾਜੇ ਇਹਨਾਂ ਦਾ ਜਿਹੜਾ ਧਾਰਮਿਕ ਜੀਵਨ ਆ, ਉਹਦੇ 'ਚ ਵੀ ਬਦਲਾਵ ਆਇਆ। ਜਿਵੇਂ ਰਸਮਾਂ ਤੇ ਜੱਗਾਂ ਨੂੰ ਮਹੱਤਵ ਦਿੱਤਾ ਜਾਣ ਲੱਗ ਪਿਆ ਸੀ ਇਹਨਾਂ ਦੇ ਕਾਲ ਦੇ ਵਿੱਚ। ਜਿਵੇਂ ਉਹਨਾਂ ਦੇ ਸਮਾਜ ਦੇ ਵਿੱਚ ਜਿਹੜੀ ਮਾਤਾ ਪ੍ਰਧਾਨ ਸਮਾਜ ਸੀ, ਇੱਥੇ ਪਿੱਤਰ ਪ੍ਰਧਾਨ ਸਮਾਜ ਦਾ ਜਿਹੜਾ ਜਨਮ ਹੋ ਗਿਆ ਸੀ। ਫਿਰ ਰਾਜੇ ਜਾਤ ਪ੍ਰਣਾਲੀ, ਗੋਤਰ ਪ੍ਰਣਾਲੀ ਵੀ ਵਿਕਸਿਤ ਹੋ ਗਈ ਸੀ। ਇਹ ਜਿਹੜਾ ਰਿਗਵੈਦਿਕ ਏਜ ਆ, ਉਹਦੇ ਵਿੱਚ ਤਾਂ ਜਿਹੜੀ ਜਾਤਾਂ ਦਾ ਆਧਾਰ ਆ ਰਾਜੇ, ਉਹਨੂੰ ਕੀ ਕਿਹਾ ਵੀ ਜਿਹੜਾ ਹੈਗਾ ਕੰਮ ਦੇ ਆਧਾਰ ਤੇ ਵੰਡ ਕੀਤੀ ਜਾਂਦੀ ਸੀ, ਪਰ ਜਦੋਂ ਉੱਤਰ ਵੈਦਿਕ ਕਾਲ ਆਇਆ ਤਾਂ ਉਹਦੇ ਵਿੱਚ ਜਿਹੜੀ ਜਾਤ ਆ ਉਹ ਜਨਮ ਦਾ ਆਧਾਰ ਬਣ ਗਈ ਸੀ। ਤਾਂ ਆਪਾਂ ਅੱਜ ਇਸੇ ਵੈਦਿਕ ਸੱਭਿਅਤਾ ਬਾਰੇ ਪੂਰੀ detail ਦੇ ਵਿੱਚ ਪੜਾਂਗੇ। ਤੇ ਸ਼ੁਰੂ ਕਰਦੇ ਹਾਂ ਰਾਜੇ ਆਪਣੀ ਕਲਾਸ। ਆਰੀਆ ਪੀਰੀਅਡ ਵੀ ਬੋਲਦੇ ਆ ਇਹਨੂੰ ਰਾਜੇ। ਲੋਕ ਆ ਜਿਹੜੇ ਇੱਥੋਂ ਦੇ, ਉਹਨਾਂ ਨੂੰ ਕੀ ਕਹਿੰਦੇ ਸੀ? ਆਰੀਅਨ। ਇਹ ਜਿਵੇਂ ਮੇਰੇ ਲਿਖਿਆ ਰਾਜੇ, ਤੁਸੀਂ ਇਸ ਇਸੇ ਤਰ੍ਹਾਂ ਹੀ ਲਿਖ ਲਿਓ ਆਪਣੀ ਕਾਪੀ ਤੇ, ਕਿਉਂਕਿ ਉਵੇਂ ਦੀਆਂ ਇਹ ਲਾਈਨਾਂ ਦੇ ਵਿੱਚ ਟੂ the point ਗੱਲ ਲਿਖੀ ਹੋਈ ਹੈ। ਫਿਰ ਰਾਜੇ ਜਿਹੜਾ ਆਰੀਅਨ ਸ਼ਬਦ ਹੈਗਾ, ਉਹ ਸੰਸਕ੍ਰਿਤ ਭਾਸ਼ਾ ਦੇ ਸ਼ਬਦ ਆਰੀਆ ਤੋਂ ਲਿਆ ਗਿਆ, ਜਿਸ ਦਾ ਅਰਥ ਹੈ ਨੋਬਲ ਜਾਂ ਨਾਟ ਆਰਡੀਨਰੀ। ਇਹ ਕੁਐਸਚਨ ਆਇਆ ਹੋਇਆ ਕਿ ਆਰੀਆ ਸ਼ਬਦ ਦਾ ਕੀ ਅਰਥ ਆ? ਨੋਬਲ, ਨਾਟ ਆਰਡੀਨਰੀ, ਭਾਵ ਮਹਾਨ, ਸ੍ਰੇਸ਼ਟ। ਆਰੀਅਨ ਆ ਜਿਹੜੇ ਉਹ ਰੂਰਲ ਏਰੀਆ ਯਾਨੀ ਕਿ ਪੇਂਡੂ ਖੇਤਰਾਂ ਦੇ ਵਿੱਚ ਰਹਿੰਦੇ ਸੀਗੇ ਰਾਜੇ, ਪੇਂਡੂ ਖੇਤਰਾਂ ਦੇ ਵਿੱਚ ਰਹਿੰਦੇ ਸੀਗੇ ਤੇ ਸੈਮੀ ਨੋਮੈਡਿਕ ਲਾਈਫ, ਖਾਨਾ ਬਦੋਸ਼ ਜੀਵਨ ਆ ਜਿਹੜਾ ਉਹ ਬਤੀਤ ਕਰਦੇ ਸੀ। ਪਹਿਚਾਣ ਦਾ ਆਧਾਰ ਕੀ ਸੀ ਰਾਜੇ? ਇਹਨਾਂ ਦਾ ਕਬੀਲਾ ਸੀ, ਵੀ ਕਬੀਲਿਆਂ ਦੇ ਰੂਪ ਵਿੱਚ ਰਹਿੰਦੇ ਸੀਗੇ ਤੇ ਭੋਜਨ ਦੀ ਭਾਲ ਦੇ ਵਿੱਚ, ਆਪਣੇ ਕੰਮ ਦੀ ਭਾਲ ਦੇ ਵਿੱਚ ਇੱਕ ਥਾਂ ਤੋਂ ਦੂਜੀ ਥਾਂ ਦੇ ਵਿੱਚ ਜਾਂਦੇ ਰਹਿੰਦੇ ਸੀਗੇ। ਇਸੇ ਕਰਕੇ ਇਹਨਾਂ ਨੂੰ ਕੀ ਕਿਹਾ ਗਿਆ? ਖਾਨਾ ਬਦੋਸ਼। ਠੀਕ ਆ। ਫਿਰ ਰਾਜੇ ਇਹਨਾਂ ਦੀ ਭਾਸ਼ਾ, ਦੋ ਭਾਸ਼ਾਵਾਂ ਸੀਗੀਆਂ ਆਰੀਅਨ ਲੋਕਾਂ ਦੇ ਵਿੱਚ ਪ੍ਰਚਲਿਤ ਸੀ ਜਿਹੜੀਆਂ, ਸੰਸਕ੍ਰਿਤ ਭਾਸ਼ਾ ਪ੍ਰਚਲਿਤ ਸੀ ਤੇ ਇੰਡੋ ਯੂਰਪੀਅਨ ਭਾਸ਼ਾ ਪ੍ਰਚਲਿਤ ਸੀ। ਇਹ ਦੋ ਤਰ੍ਹਾਂ ਦੀ ਭਾਸ਼ਾ ਜਿਹੜੀ ਆਰੀਅਨ ਲੋਕਾਂ ਦੀ ਸੀਗੀ, ਪਰ ਜਿਹੜਾ ਇਹਨਾਂ ਨੂੰ ਰਾਜੇ ਲਿਪੀ ਦਾ ਗਿਆਨ ਨਹੀਂ ਸੀ। ਇਸੇ ਕਰਕੇ ਜਿਹੜਾ ਰਾਜੇ ਵੈਦਿਕ ਏਜ ਦੇ ਵਿੱਚ ਸਾਹਿਤ ਮਿਲਦਾ ਨਾ, ਉਹ ਜਿਹੜਾ ਹੈਗਾ ਮੌਖਿਕ ਸਾਹਿਤ ਆ, ਭਾਵ ਉਹਨੂੰ ਉਚਾਰਿਆ ਗਿਆ ਹੈਗਾ, ਸਰੋਤਾ ਸੁਣਿਆ ਗਿਆ, ਬੋਲਿਆ ਗਿਆ, ਉਹਨੂੰ ਲਿਖਿਆ ਨਹੀਂ ਗਿਆ ਹੈਗਾ। ਉਹ ਲਿਖਤੀ ਸਾਹਿਤ ਨਹੀਂ ਉਸ ਸਮੇਂ ਦਾ ਜਿਹੜਾ ਸਾਹਿਤ ਆ ਆਪਾਂ ਨੂੰ ਮਿਲੇ, ਸਰੋਤ ਮਿਲੇ ਆ। ਠੀਕ ਆ। ਤੇ ਇਹਨਾਂ ਨੂੰ ਲਿਪੀ ਦਾ ਗਿਆਨ ਨਹੀਂ ਸੀਗਾ। ਠੀਕ ਆ। ਇੱਥੇ ਜੇ ਕਈ ਵਾਰੀ ਪੁੱਛ ਵੀ ਲੈਂਦੇ ਆ ਵੈਦਿਕ ਸਾਹਿਤ ਕਿਹੋ ਜਿਹਾ ਸਾਹਿਤ ਆ, ਤਾਂ ਇਹ ਰਾਜੇ ਸਰੋਤੀ ਸਾਹਿਤ ਆ, ਵੀ ਸੁਣ ਸੁਣ ਕੇ ਅੱਗੇ ਆਇਆ। ਠੀਕ ਆ। ਫਿਰ ਰਾਜੇ ਇਹਨਾਂ ਦੇ ਨਿਵਾਸ ਸਥਾਨ ਦੇ ਨਾਲ ਰਿਲੇਟਡ ਆ, ਅਲੱਗ-ਅਲੱਗ ਰਾਈਟਰਸ ਆ ਜਿਹੜੇ ਉਹ ਇਹਨਾਂ ਨੂੰ ਅਲੱਗ-ਅਲੱਗ ਥਾਵਾਂ ਤੋਂ ਆਏ ਮੰਨਦੇ ਆ। ਜਿਵੇਂ ਜਿਹੜੇ ਮੈਕਸ ਮੁਲਰ ਆ, ਇਹਨਾਂ ਦਾ ਸਿਧਾਂਤ ਆ ਜਿਹੜਾ ਉਹ ਸਭ ਤੋਂ ਵੱਧ ਪ੍ਰਚਲਿਤ ਆ। ਇਹ ਕਹਿੰਦੇ ਕਿ ਇਹ ਮੱਧ ਏਸ਼ੀਆ ਤੋਂ ਆਏ ਸੀ। ਇਹ ਪ੍ਰਮਾਣਿਤ ਆ ਰਾਜੇ ਮੈਕਸ ਮੁਲਰ ਵਾਲਾ ਕਿ ਜਿਹੜੀ ਆਰੀਅਨ ਲੋਕ ਆ ਉਹ ਮੱਧ ਏਸ਼ੀਆ ਤੋਂ ਆਏ ਸੀ। ਫਿਰ ਬਾਲ ਗੰਗਾਧਰ ਤਿਲਕ ਆ ਰਾਜੇ, ਉਹ ਆਪਣੀ ਪੁਸਤਕ ਲੋਕਮਾਨਿਆ ਦੇ ਵਿੱਚ ਲਿਖਦੇ ਆ ਕਿ ਇਹ ਉੱਤਰੀ ਧਰੁਵ ਤੋਂ ਆਏ ਸੀ, ਨਾਰਥ ਪੋਲ ਤੋਂ ਆਏ ਸੀ।
ਨਾਰਥ ਪੋਲ ਤੋਂ ਆਏ ਸੀ, ਠੀਕ ਹੈ। ਸਵਾਮੀ ਦਇਆਨੰਦ ਰਾਜੇ, ਉਹ ਕਹਿੰਦੇ ਇਹ ਤਿੱਬਤ ਤੋਂ ਆਏ ਸੀ। ਇਹ ਰਾਜੇ ਕਈ ਵਾਰੀ ਰਾਈਟਰ ਦਾ ਨਾਮ ਪਾ ਕੇ ਪੁੱਛ ਲੈਂਦੇ ਆ ਵੀ ਸਵਾਮੀ ਜਿਹੜੇ ਦਇਆਨੰਦ ਆ, ਉਹਨਾਂ ਦੇ ਅਨੁਸਾਰ ਆਰੀਅਨ ਲੋਕ ਕਿੱਥੋਂ ਆਏ ਸੀ। ਇਹ ਕੁਝ ਇੱਕ ਜਿਹੜੇ ਇੰਪੋਰਟੈਂਟ ਆ ਨਾ, ਜਿੰਨੇ ਉਹਨਾਂ ਉਹਨਾਂ ਦੇ ਨਾਮ ਲਿਖੇ ਆ, ਇਹਨਾਂ ਨੂੰ ਮਿਸ ਨਾ ਕਰਿਓ, ਤੁਸੀਂ ਧਿਆਨ 'ਚ ਰੱਖ ਲਿਓ ਮਾੜਾ ਜਿਹਾ। ਹਿਟਲਰ ਆ ਜਿਹੜਾ, ਉਹ ਕਹਿੰਦਾ ਸੀਗਾ ਕਿ ਇਹ ਜਰਮਨ ਦੀ ਸੰਤਾਨ ਸੀ, ਆਰੀਅਨ ਲੋਕ ਸੀਗੇ ਜਿਹੜੇ ਉਹ ਜਰਮਨ ਦੀ ਸੰਤਾਨ ਸੀਗੇ। ਡਾਕਟਰ ਅਵਿਨਾਸ਼ ਚੰਦਰ ਦਾਸ ਸੀ ਜਿਹੜੇ ਰਾਜੇ, ਉਹ ਕਹਿੰਦੇ ਸੀ ਸਪਤ ਸਿੰਧੂ ਤੋਂ ਆਏ ਆ। ਜਿਹੜੀ N C E R T book ਆ ਰਾਜੇ, ਆਮ ਮੋਸਟਲੀ ਜਿਹੜੇ ਪੇਪਰ ਪਾਏ ਜਾਂਦੇ ਉਹ ਇਸੇ ਬੁੱਕ ਦੇ ਵਿੱਚੋਂ ਪਾਏ ਜਾਂਦੇ N C E R T ਤੋਂ। ਇਹ ਕਹਿੰਦੇ ਸੀ ਕਿ ਇਹ ਪੂਰਬੀ ਯੂਰਪ ਤੋਂ ਆਏ ਸੀ, ਠੀਕ ਹੈ ਨਾ। ਇਹਨਾਂ ਦੇ ਅਨੁਸਾਰ ਜਿਹੜੇ ਹੈਗੇ, ਇਹਨਾਂ ਨੂੰ ਤੁਸੀਂ ਧਿਆਨ 'ਚ ਰੱਖ ਲਿਓ। ਕਲਾਸ ਬਾਅਦ 'ਚ ਰਿਪੀਟ ਕਰਕੇ ਰਾਜੇ ਆਪਣੇ ਨੋਟਸ ਪ੍ਰਪੇਅਰ ਕਰ ਲਿਓ, ਕੇਰਾਂ ਇੱਕ ਵਾਰੀ ਸਮਝ ਲਓ ਤੁਸੀਂ, ਸੁਣ ਲਓ। ਫਿਰ ਰਾਜੇ ਇਹਨਾਂ ਨੇ ਐਂਟਰੀ ਕਿੱਥੋਂ ਦੀ ਕੀਤੀ ਸੀ ਭਾਰਤ ਦੇ ਵਿੱਚ? ਤਾਂ ਇਹ ਜਿਹੜੇ ਆਰੀਅਨ ਲੋਕ ਸੀ, ਇਹ ਪੰਦਰਾਂ ਸੌ ਬੀਸੀ ਦੇ ਵਿੱਚ ਆਏ ਸੀ ਰਾਜੇ। ਉੱਤਰ ਪੱਛਮ ਤੋਂ ਦਰਾ ਜਿਹੜਾ ਖੈਬਰ ਨਾਂ ਦਾ ਦਰਾ, ਉਹਨੂੰ ਪਾਰ ਕਰਕੇ ਆਏ ਸੀ, ਠੀਕ ਹੈ ਨਾ। ਕਿਹੜੀ ਜੇ ਪੁੱਛ ਲੈਣ ਕਿਹੜੀ ਦਿਸ਼ਾ ਤੋਂ ਆਏ ਸੀ, ਤਾਂ ਰਾਜੇ ਉੱਤਰ ਪੱਛਮ ਦਿਸ਼ਾ ਤੋਂ ਆਏ ਸੀ। ਕਿਹੜੇ ਦਰੇ ਨੂੰ ਪਾਰ ਕਰਕੇ ਆਏ ਸੀ? ਤਾਂ ਖੈਬਰ ਦਰੇ ਨੂੰ ਪਾਰ ਕਰਕੇ ਆਏ ਸੀ। ਕਦੋਂ ਆਏ ਸੀ? ਤਾਂ ਪੰਦਰਾਂ ਸੌ ਬੀਸੀ ਦੇ ਵਿੱਚ ਆਏ ਸੀ। ਤਾਂ ਰਾਜੇ ਹੁਣ ਇੱਥੇ ਤਿੰਨ ਕੁਐਸਚਨ ਕਵਰ ਹੋ ਗਏ: ਕਦੋਂ ਆਏ ਸੀ, ਕਿਹੜੇ ਦਰੇ ਨੂੰ ਪਾਰ ਕਰਕੇ ਆਏ ਸੀ, ਕਿਹੜੀ ਦਿਸ਼ਾ ਚੋਂ ਆਏ ਸੀ, ਠੀਕ ਆ। ਧਿਆਨ 'ਚ ਰੱਖੋਗੇ ਨਾ ਹੁਣ? ਤਾਂ ਅੱਗੇ ਰਾਜੇ ਕੁਝ ਰਾਈਟਰ ਆ ਤੇ ਉਹਨਾਂ ਦੇ ਬੁੱਕਸ ਆ। ਇੱਕ ਮਿੰਟ ਰਾਜੇ। ਬਾਲ ਗੰਗਾਧਰ ਤਿਲਕ, ਬਾਲ ਗੰਗਾਧਰ ਤਿਲਕ ਆ ਜਿਹੜੇ, ਉਹਨਾਂ ਦੀ ਬੁੱਕ ਸੀਗੀ ਰਾਜੇ। ਇਹ ਕਹਿੰਦੇ ਸੀਗੇ ਕਿ ਇਹ ਨਾਰਥ ਪੋਲ ਤੋਂ ਆਏ ਆ ਬਾਲ ਗੰਗਾਧਰ ਤਿਲਕ। ਇਹਨਾਂ ਨੇ ਕਿਹਾ ਆਪਣੀ ਪੁਸਤਕ Antarctic Home of the Aryans, ਠੀਕ ਹੈ ਨਾ, Antarctic Arctic Home of the Aryans ਉੱਨੀ ਸੌ ਤਿੰਨ ਦੇ ਵਿੱਚ ਲਿਖੀ ਸੀ ਇਹਨੇ ਰਾਜੇ ਇਹ। ਸਵਾਮੀ ਦਇਆਨੰਦ ਜਿਹੜੇ ਕਹਿੰਦੇ ਸੀ ਕਿ ਇਹ ਤਿੱਬਤ ਤੋਂ ਆਏ ਆ, ਇਹਨਾਂ ਨੇ ਸਤਿਆਰਥ ਪੁਸਤਕ ਸੀਗੀ ਜਿਹੜੀ ਅਠਾਰਾਂ ਸੌ ਚੁਹੱਤਰ ਦੇ ਵਿੱਚ ਲਿਖੀ ਸੀ ਰਾਜੇ, ਹਿੰਦੀ ਭਾਸ਼ਾ ਦੇ ਵਿੱਚ। ਇਹ ਧਿਆਨ 'ਚ ਰੱਖਣਾ ਰਾਜੇ, ਜਿਹਦੇ ਨਾਲ ਭਾਸ਼ਾ ਲਿਖੀ ਹੋਈ ਹੈ ਨਾ, ਉਹਨੂੰ ਧਿਆਨ 'ਚ ਰੱਖਣਾ। ਜਿਵੇਂ ਹੁਣ ਇਹ ਬੁੱਕਸ ਆ ਜਿਹੜੀ, ਦੋਨਾਂ ਦੇ ਨਾਲ ਮੈਂ ਭਾਸ਼ਾ ਨਹੀਂ ਲਿਖੀ, ਇਹ ਸੰਸਕ੍ਰਿਤ 'ਚ ਆ, ਕਿਉਂਕਿ ਉਸ ਟਾਈਮ ਦੀ ਭਾਸ਼ਾ ਜਿਹੜੀ ਉਹ ਸੰਸਕ੍ਰਿਤ ਸੀਗੀ ਨਾ, ਉਹ ਸੰਸਕ੍ਰਿਤ ਦੇ ਵਿੱਚ ਹੀ ਆ। ਜਿਹੜੀ ਸੰਸਕ੍ਰਿਤ ਤੋਂ ਹਟ ਕੇ ਹੋਊਗੀ ਰਾਜੇ, ਉਹਦੀ ਭਾਸ਼ਾ ਮੈਂ ਦੱਸ ਦੂੰਗੀ ਉਸ ਬੁੱਕ ਦੀ, ਠੀਕ ਆ। ਤਾਂ ਜਿਹੜੀ ਸਵਾਮੀ ਦਇਆਨੰਦ ਦੀ ਬੁੱਕ ਸੀਗੀ ਰਾਜੇ, ਜਿਹੜੀ ਅਠਾਰਾਂ ਸੌ ਚੁਹੱਤਰ ਦੇ ਵਿੱਚ ਉਹਨਾਂ ਨੇ ਸਤਿਆਰਥ ਲਿਖੀ ਸੀ, ਉਹ ਹਿੰਦੀ ਭਾਸ਼ਾ ਦੇ ਵਿੱਚ ਸੀ। ਫਿਰ ਡਾਕਟਰ ਅਵਿਨਾਸ਼ ਚੰਦਰ ਦਾਸ ਆ ਜਿਹੜੇ ਕਹਿੰਦੇ ਸੀ ਕਿ ਸਪਤ ਸਿੰਧੂ ਤੋਂ ਆਏ ਆ ਰਾਜੇ, ਉਹਨਾਂ ਦੀ ਬੁੱਕ ਦਾ ਨਾਮ ਹੈ ਰਿਗਵੈਦਿਕ ਇੰਡੀਆ, ਠੀਕ ਆ। ਹੁਣ ਧਿਆਨ ਚ ਰਹੂਗਾ ਨਾ? ਬਾਲ ਗੰਗਾਧਰ ਤਿਲਕ, Arctic Home of the Aryans ਉੱਨੀ ਸੌ ਤਿੰਨ ਦੇ ਵਿੱਚ ਲਿਖੀ ਸੀ, ਸੰਸਕ੍ਰਿਤ ਭਾਸ਼ਾ ਇਹਨਾਂ ਦੀ ਰਾਜੇ। ਸਵਾਮੀ ਦਇਆਨੰਦ, ਸਤਿਆਰਥ ਪੁਸਤਕ ਲਿਖੀ ਅਠਾਰਾਂ ਸੌ ਚੁਹੱਤਰ ਦੇ ਵਿੱਚ, ਹਿੰਦੀ ਭਾਸ਼ਾ। ਡਾਕਟਰ ਅਵਿਨਾਸ਼ ਚੰਦਰ ਦਾਸ, ਰਿਗਵੈਦਿਕ ਇੰਡੀਆ। ਰਾਜੇ ਜਿਵੇਂ ਅਲੱਗ-ਅਲੱਗ ਬੁੱਕਸ ਦੀ ਭਾਸ਼ਾ ਯਾਦ ਰੱਖਣੀ ਔਖੀ ਹੁੰਦੀ ਆ, ਤਾਂ ਇਹ ਧਿਆਨ 'ਚ ਰੱਖਣਾ ਵੀ ਜਿਹੜੀ ਅਲੱਗ ਭਾਸ਼ਾ ਉਹਨੂੰ ਕੱਲਾ ਧਿਆਨ 'ਚ ਰੱਖ ਲਓ ਵੀ ਉਸ ਬੁੱਕ ਦੀ ਅਲੱਗ ਆ, ਬਾਕੀ ਸਾਰੀਆਂ ਉਦੋਂ ਦੀ ਭਾਸ਼ਾ ਸੰਸਕ੍ਰਿਤ ਸੀ ਤਾਂ ਸੰਸਕ੍ਰਿਤ 'ਚ ਹੀ ਹੋਣਗੀਆਂ ਜਿਹੜੀਆਂ ਵੈਦਿਕ ਏਜ ਦੇ ਨਾਲ ਰਿਲੇਟਡ ਆ, ਠੀਕ ਆ।
ਉਸ ਤੋਂ ਬਾਅਦ ਰਾਜੇ ਸਮਾਂ, ਫਿਰ ਇਹਦੇ ਸਮੇਂ ਬਾਰੇ ਵੀ ਅਲੱਗ-ਅਲੱਗ ਰਾਈਟਰਸ ਦੇ ਅਲੱਗ-ਅਲੱਗ ਵਿਚਾਰ ਆ। ਜਿਵੇਂ ਇਹਨਾਂ ਦੇ ਆਉਣ ਬਾਰੇ ਅਲੱਗ-ਅਲੱਗ ਵਿਚਾਰ ਆ ਵੀ ਇਹਨਾਂ ਦਾ ਨਿਵਾਸ ਸਥਾਨ ਆ, ਕੋਈ ਕੋਈ ਕਹਿੰਦਾ, ਕੋਈ ਕੋਈ ਕਹਿੰਦਾ। ਤਾਂ ਉਸੇ ਤਰ੍ਹਾਂ ਸਮਾਂ ਰਾਜੇ, ਬਾਲ ਗੰਗਾਧਰ ਤਿਲਕ ਆ ਜਿਹੜੇ, ਉਹ ਆਪਣੀ ਪੁਸਤਕ ਲੋਕ ਮਾਨਿਆ ਦੇ ਵਿੱਚ ਲਿਖਦੇ ਆ ਕਿ ਇਹ ਛੇ ਹਜ਼ਾਰ ਬੀਸੀ ਦਾ ਇਹਨਾਂ ਦਾ ਸਮਾਂ ਜਿਹੜਾ ਛੇ ਹਜ਼ਾਰ ਬੀਸੀ ਦੇ ਵਿੱਚ ਆਏ ਸੀ ਇਹ। ਮੈਕਸ ਮੁਲਰ ਰਾਜੇ, ਜਿਹੜੇ ਕਿ ਕਹਿੰਦੇ ਸੀ ਕਿ ਮੱਧ ਏਸ਼ੀਆ ਤੋਂ ਆਏ ਆ, ਇਹਨਾਂ ਦੇ ਅਨੁਸਾਰ ਸਮਾਂ ਬਾਰਾਂ ਸੌ ਈਸਵੀ ਤੋਂ ਹਜ਼ਾਰ ਬੀਸੀ ਹੈ ਰਾਜੇ, ਬਾਰਾਂ ਸੌ ਬੀਸੀ ਤੋਂ ਹਜ਼ਾਰ ਬੀਸੀ ਹੈ ਰਾਜੇ। ਫਿਰ ਵਿੰਟਰ ਨਿਟਜ਼ ਆ ਰਾਜੇ, ਇਹ ਪ੍ਰਮਾਣਿਤ ਆ ਰਾਜੇ। ਵਿੰਟਰ ਨਿਟਜ਼ ਦਾ ਸਮਾਂ ਜਿਹੜਾ ਸਥਾਨ ਆ ਰਾਜੇ, ਉਹ ਮੈਕਸ ਮੁਲਰ ਵਾਲਾ ਪ੍ਰਮਾਣਿਤ ਆ ਵੀ ਇਹ ਮੱਧ ਏਸ਼ੀਆ ਤੋਂ ਆਏ ਸੀ। ਤੇ ਜੇ ਸਮਾਂ ਪੁੱਛ ਲੈਣ ਤਾਂ ਸਮਾਂ ਰਾਜੇ ਵਿੰਟਰ ਨਿਟਜ਼ ਦਾ ਕਿ ਇਹ ਪੰਦਰਾਂ ਸੌ ਬੀਸੀ ਤੋਂ ਹਜ਼ਾਰ ਬੀਸੀ ਆ। ਇਹ ਇਕੱਲਾ ਰਿਗਵੈਦਿਕ ਦਾ ਸਮਾਂ ਰਾਜੇ, ਪੰਦਰਾਂ ਸੌ ਤੋਂ ਹਜ਼ਾਰ ਬੀਸੀ। ਇਸੇ ਕਾਲ ਦੇ ਵਿੱਚ ਜਿਹੜੀ ਰਿਗਵੇਦ ਦੀ ਰਚਨਾ ਹੋਈ ਸੀ, ਠੀਕ ਆ। ਏਰੀਆ ਰਾਜੇ, ਰਿਗਵੇਦ ਵਿੱਚ ਆਰੀਅਨ ਲੋਕਾਂ ਦੇ ਰਹਿਣ ਦੀ ਜਗ੍ਹਾ ਜਿਹੜੀ ਉਹ ਸਪਤ ਸਿੰਧੂ ਦੱਸੀ ਗਈ ਆ। ਧਿਆਨ 'ਚ ਰੱਖਣਾ ਰਾਜੇ, ਰਿਗਵੇਦ ਦੇ ਵਿੱਚ ਆਰੀਅਨ ਲੋਕਾਂ ਦੇ ਰਹਿਣ ਦੀ ਜਗ੍ਹਾ ਕਿਹੜੀ ਦੱਸੀ ਗਈ ਆ? ਤਾਂ ਸਪਤ ਸਿੰਧੂ ਦੱਸੀ ਗਈ ਹੈ ਰਾਜੇ। ਸਪਤ ਸਿੰਧੂ ਭਾਵ ਸੱਤ ਨਦੀਆਂ ਦਾ ਖੇਤਰ। ਸੱਤ ਨਦੀਆਂ ਕਿਹੜੀਆਂ ਕਿਹੜੀਆਂ ਸੀ, ਇਹ ਵੀ ਪੁੱਛ ਲੈਂਦੇ ਰਾਜੇ। ਸਤਲੁਜ, ਰਾਵੀ, ਚਨਾਬ, ਬਿਆਸ, ਜੇਲਮ, ਸਰਸਵਤੀ, ਜਮੁਨਾ, ਠੀਕ ਆ। ਤੇ ਤਿੰਨ ਕੁਐਸਚਨ ਇੱਥੇ ਹੋ ਗਏ ਰਾਜੇ। ਰਿਗਵੇਦ ਦੇ ਵਿੱਚ ਆਰੀਅਨ ਲੋਕਾਂ ਦੇ ਰਹਿਣ ਦੀ ਜਗ੍ਹਾ ਸਪਤ ਸਿੰਧੂ, ਸਪਤ ਸਿੰਧੂ ਦੇ ਵਿੱਚ ਕਿੰਨੀਆਂ ਨਦੀਆਂ? ਸੱਤ, ਉਹਨਾਂ ਨਦੀਆਂ ਦੇ ਨਾਮ। ਇੱਥੇ ਇਹ ਵੀ ਪੁੱਛ ਸਕਦੇ ਆ ਕਿ ਸਪਤ ਸਿੰਧੂ ਜਿਹੜਾ ਹੈਗਾ ਉਹ ਆਰੀਅਨ ਲੋਕਾਂ ਦੇ ਰਹਿਣ ਦੀ ਜਗ੍ਹਾ ਕਾਹਦੇ ਵਿੱਚ ਦੱਸਿਆ ਗਿਆ? ਤਾਂ ਰਾਜੇ ਇਹ ਦੋ ਥਾਵਾਂ ਤੇ ਦੱਸਿਆ ਗਿਆ। ਇੱਕ ਤਾਂ ਡਾਕਟਰ ਅਵਿਨਾਸ਼ ਚੰਦਰ ਦਾਸ ਕਹਿੰਦੇ ਸੀਗੇ ਕਿ ਸਪਤ ਸਿੰਧੂ ਆਰੀਅਨ ਲੋਕਾਂ ਦੇ ਰਹਿਣ ਦੀ ਜਗ੍ਹਾ ਸੀ, ਤੇ ਦੂਸਰਾ ਰਿਗਵੇਦ ਦੇ ਵਿੱਚ ਵੀ ਇਹ ਲਿਖਿਆ ਗਿਆ ਕਿ ਸਪਤ ਸਿੰਧੂ ਆ। ਫਿਰ ਰਾਜੇ ਸਤਲੁਜ ਤੋਂ ਜਮਨਾ ਨਦੀ ਤੱਕ ਦਾ ਖੇਤਰ ਦੁਆਬਾ ਅਖਾਉਂਦਾ ਸੀ। ਇਸ ਖੇਤਰ ਵਿੱਚ ਰਿਗਵੇਦ ਦੀ ਰਚਨਾ ਹੋਈ। ਤਾਂ ਰਾਜੇ ਇੱਥੇ ਪੁੱਛਿਆ ਜਾਊਗਾ ਕਿ ਰਿਗਵੇਦ ਦੀ ਰਚਨਾ ਜਿਹੜੀ ਉਹ ਕਿੱਥੇ ਹੋਈ? ਤਾਂ ਸਤਲੁਜ ਤੋਂ ਜਮਨਾ ਨਦੀ ਤੱਕ ਦਾ ਖੇਤਰ ਦੁਆਬਾ। ਇਸੇ ਕਰਕੇ ਇਸ ਪ੍ਰਦੇਸ਼ ਦਾ ਨਾਮ ਬ੍ਰਹਮਵਰਤ ਰੱਖਿਆ ਗਿਆ। ਤਾਂ ਪੁੱਛ ਸਕਦੇ ਰਾਜੇ, ਸਤਲੁਜ ਤੋਂ ਜਮਨਾ ਨਦੀ ਤੱਕ ਦਾ ਖੇਤਰ ਹੈ ਜਿਹੜਾ, ਉਸ ਪ੍ਰਦੇਸ਼ ਦਾ ਨਾਂ ਕੀ ਰੱਖਿਆ ਗਿਆ ਜਾਂ ਦੁਆਬਾ ਖੇਤਰ ਦਾ ਨਾਂ ਕੀ ਰੱਖਿਆ ਗਿਆ? ਤਾਂ ਬ੍ਰਹਮਵਰਤ ਰੱਖਿਆ ਗਿਆ। ਕਿਉਂ ਰੱਖਿਆ ਗਿਆ? ਕਿਉਂਕਿ ਇੱਥੇ ਰਿਗਵੇਦ ਦੀ ਰਚਨਾ ਹੋਈ, ਠੀਕ ਆ। ਫਿਰ ਰਾਜੇ ਜਦੋਂ ਆਰੀਅਨ ਲੋਕਾਂ ਨੇ ਹਿਮਾਲਿਆ ਤੋਂ ਵਿੰਧਿਆਂਚਲ ਤੱਕ ਕਬਜ਼ਾ ਕੀਤਾ, ਪਹਿਲਾਂ ਰਾਜੇ ਉਹ ਸਤਲੁਜ ਤੋਂ ਲੈ ਕੇ ਜਮਨਾ ਨਦੀ ਤੱਕ ਰਹਿੰਦੇ ਸੀਗੇ, ਉਸ ਪ੍ਰਦੇਸ਼ ਨੂੰ ਜਿਹੜਾ ਬ੍ਰਹਮਵਰਤ ਕਹਿੰਦੇ ਸੀ ਉਹਨੇ ਖੇਤਰ ਨੂੰ। ਜਦੋਂ ਇਹਨਾਂ ਨੇ ਆਪਣਾ ਜਿਹੜਾ ਇਲਾਕਾ ਵਧਾ ਲਿਆ ਰਾਜੇ, ਹਿਮਾਲਿਆ ਤੋਂ ਲੈ ਕੇ ਵਿੰਧਿਆਂਚਲ ਤੱਕ ਜਿਹੜਾ ਕਬਜ਼ਾ ਕਰ ਲਿਆ, ਤਾਂ ਉਸ ਖੇਤਰ ਦਾ ਨਾਂ ਜਿਹੜਾ ਹੈਗਾ ਮੱਧ ਦੇਸ਼ ਦੇਸ਼ ਰੱਖ ਦਿੱਤਾ ਗਿਆ। ਇਹ ਧਿਆਨ 'ਚ ਰੱਖਣਾ ਰਾਜੇ, ਜੇ ਸਤਲੁਜ ਤੋਂ ਜਮਨਾ ਨਦੀ ਤੱਕ ਦਾ ਖੇਤਰ ਪੁੱਛਣ ਤਾਂ ਬ੍ਰਹਮਵਰਤ ਆ, ਜੇ ਹਿਮਾਲਿਆ ਤੋਂ ਵਿੰਧਿਆਚਲ ਦਾ ਤੱਕ ਦਾ ਖੇਤਰ ਪੁੱਛਣ ਤਾਂ ਮੱਧ ਪ੍ਰਦੇਸ਼ ਆ, ਠੀਕ ਆ। ਮੱਧ ਦੇਸ਼, ਪ੍ਰਦੇਸ਼ ਨਹੀਂ ਰਾਜੇ, ਮੱਧ ਦੇਸ਼। ਉੱਨੀਵੀਂ ਸਦੀ ਦੇ ਵਿੱਚ ਰਾਜੇ ਜਦੋਂ ਆਰੀਅਨ ਆ ਜਿਹੜੇ, ਉਹਨਾਂ ਨੇ ਸੰਪੂਰਨ ਭਾਰਤ ਤੇ ਕਬਜ਼ਾ ਕੀਤਾ ਤਾਂ ਆਰੀਆਵਰਤ ਕਿਹਾ ਜਾਣ ਲੱਗਿਆ। ਤਿੰਨ ਕਨਸੈਪਟ ਹੋ ਗਏ ਰਾਜੇ, ਇਹਨਾਂ ਨੂੰ ਤਿੰਨਾਂ ਨੂੰ ਅਲੱਗ-ਅਲੱਗ ਧਿਆਨ 'ਚ ਰੱਖਣਾ। ਗੰਗਾ ਤੋਂ ਜਮਨਾ ਨਦੀ ਤੱਕ ਦਾ ਖੇਤਰ ਬ੍ਰਹਮਵਰਤ ਨਾਮ ਆ ਉਹਦਾ। ਜਦੋਂ ਉਹ ਹਿਮਾਲਿਆ ਤੋਂ ਵਿੰਧਿਆਚਲ ਤੱਕ ਫੈਲੇ, ਉਹਨਾਂ ਨੇ ਕਬਜ਼ਾ ਕਰ ਲਿਆ, ਆਪਣਾ ਖੇਤਰ ਵਧਾਇਆ ਤਾਂ ਮੱਧ ਦੇਸ਼। ਜਦੋਂ ਸੰਪੂਰਨ ਭਾਰਤ ਤੇ ਕਬਜ਼ਾ ਕਰ ਲਿਆ ਤਾਂ ਆਰੀਆਵਰਤ। ਠੀਕ ਆ, ਕਨਫਿਊਜ਼ ਤਾਂ ਨਹੀਂ ਹੁੰਦੇ ਨਾ? ਸਮਝ ਆ ਰਹੀ ਹੈ ਨਾ? ਫਿਰ ਆਰੀਆਂ ਲੋਕਾਂ ਨੂੰ ਲੜਨਾ ਪਿਆ। ਕਿਹਨਾਂ ਨਾਲ ਲੜਨਾ ਪਿਆ ਰਾਜੇ? ਪਹਿਲਾਂ ਉਹਨਾਂ ਨੂੰ ਦਰਾਵੜ ਦੇ ਨਾਲ ਲੜਨਾ ਪਿਆ ਸੀ, ਉਹਨਾਂ ਨੂੰ ਦਸਿਊ ਵੀ ਬੋਲਦੇ ਆ। ਫਿਰ ਉਹ ਤੋਂ ਬਾਅਦ ਪਣੀ ਕਬੀਲੇ ਦੇ ਲੋਕਾਂ ਨਾਲ ਲੜਨਾ ਪਿਆ। ਤਾਂ ਦੋ ਦੋ ਜਾਤੀਆਂ ਸੀ ਜਿਨ੍ਹਾਂ ਨਾਲ ਲੜਨਾ ਪਿਆ ਰਾਜੇ, ਪਹਿਲਾਂ ਦਰਾਵੜ ਤੇ ਫਿਰ ਪਣੀ ਕਬੀਲੇ ਦੇ ਲੋਕਾਂ ਦੇ ਨਾਲ। ਜਿਹੜੇ ਆਰੀਆ ਲੋਕ ਸੀ ਰਾਜੇ, ਉਹ ਜਾਣੂ ਕਾਹਦੇ ਤੋਂ ਨਹੀਂ ਸੀ? ਉਹਨਾਂ ਨੂੰ ਗਿਆਨ ਕਾਹਦਾ ਨਹੀਂ ਸੀਗਾ? ਸ਼ੇਰ, ਹਾਥੀ, ਲੋਹਾ ਤੇ ਲੂਣ, ਜਿਹੜੀਆਂ ਇਹ ਚਾਰ ਚੀਜ਼ਾਂ, ਇਹਨਾਂ ਤੋਂ ਵੈਦਿਕ ਏਜ ਦੇ ਲੋਕ ਆ ਜਿਹੜੇ, ਉਹਨਾਂ ਨੂੰ ਗਿਆਨ ਨਹੀਂ ਸੀ। ਬਟ ਇੱਥੇ ਧਿਆਨ ਰੱਖਣਾ ਰਾਜੇ ਵੀ ਇਹਨਾਂ ਤੋਂ ਇਕੱਲੇ ਮੁੱਢਲੇ ਆਰੀਆ ਸੀ ਜਿਹੜੇ ਜਿਹੜੇ ਰਿਗਵੈਦਿਕ ਕਾਲ ਦੇ ਆਰੀਆ ਸੀਗੇ, ਠੀਕ ਹੈ ਨਾ, ਉਹਨਾਂ ਨੂੰ ਸਿਰਫ ਗਿਆਨ ਨਹੀਂ ਸੀ। ਜਦੋਂ ਉੱਤਰ ਵੈਦਿਕ ਏਜ ਆ ਜਾਂਦੀ ਆ ਤਾਂ ਉਹ ਉਦੋਂ ਉਹ ਇਹਨਾਂ ਚੀਜ਼ਾਂ ਤੋਂ ਜਿਹੜੇ ਜਾਣੂ ਹੋ ਗਏ ਸੀ, ਕਿਉਂਕਿ ਆਪਾਂ ਦੇਖਦੇ ਹਾਂ ਨਾ ਕਿ ਲੋਹਾ ਜਿਹੜਾ ਲੋਹਾ ਧਾਤੂ ਤੋਂ ਲੋਕ ਕਦੋਂ ਜਾਣੂ ਹੋਏ? ਤਾਂ ਉੱਤਰ ਵੈਦਿਕ ਕਾਲ ਦੇ ਵਿੱਚ। ਉਹ ਇਹ ਚਾਰ ਚੀਜ਼ਾਂ ਰਾਜੇ, ਇਹਨਾਂ ਤੋਂ ਜਿਹੜੇ ਮੁੱਢਲੇ ਆਰੀਆ ਰਿਗਵੈਦਿਕ ਏਜ ਦੇ ਲੋਕ ਸੀਗੇ ਉਹ ਜਾਣੂ ਨਹੀਂ ਸੀਗੇ, ਬਟ ਉੱਤਰ ਵੈਦਿਕ ਕਾਲ ਵਾਲੇ ਜਿਹੜੇ ਲੋਕ ਆ ਉਹ ਜਾਣੂ ਸੀਗੇ। ਠੀਕ ਹੈ ਨਾ? ਇਹ ਨੋਟ 'ਚ ਤਾਂ ਹੀ ਪਾਇਆ ਹੋਇਆ ਵੀ ਇਹਦੇ ਵੱਲ ਤੁਸੀਂ ਧਿਆਨ ਦੇ ਲਓ। ਫਿਰ ਰਾਜੇ ਵੈਦਿਕ ਸੰਸਕ੍ਰਿਤੀ ਦੇ ਸਰੋਤ, ਵੀ ਆਪਾਂ ਨੂੰ ਜਿਹੜਾ ਵੈਦਿਕ ਸਾਹਿਤ ਮਿਲਦਾ, ਉਹ ਸੰਸਕ੍ਰਿਤੀ ਆ, ਉਹਦੇ ਸਰੋਤ ਕੀ ਆ, ਕਿੱਥੋਂ ਗਿਆਨ ਆ ਜਿਹੜਾ ਆਪਾਂ ਨੂੰ ਮਿਲਦਾ। ਵੇਦ ਆ ਜਿਹੜਾ ਰਾਜੇ, ਇਹ ਵੇਦ ਧਾਤੂ ਤੋਂ ਨਿਕਲਿਆ, ਜਿਹਦਾ ਅਰਥ ਹੁੰਦਾ ਗਿਆਨ ਜਾਂ ਜਾਣਨਾ। ਇਹ ਪੁੱਛ ਲੈਂਦੇ ਹੁੰਦੇ ਆ, ਇਹ ਨੋਟ 'ਚ ਤਾਂ ਹੀ ਪਾਇਆ ਕਿਉਂਕਿ ਇਹ ਕੁਐਸਚਨ ਬਣਿਆ ਹੋਇਆ, ਵੇਦ ਕਿਸ ਧਾਤੂ ਦਾ ਸ਼ਬਦ ਆ? ਤਾਂ ਵੇਦ ਧਾਤੂ ਦਾ ਸ਼ਬਦ ਆ ਰਾਜੇ, ਜਿਹਦਾ ਅਰਥ ਹੈ ਗਿਆਨ ਜਾਂ ਜਾਣਨਾ। ਵੇਦ ਤੇ ਵੈਦਿਕ ਸਾਹਿਤ ਰਾਜੇ, ਵੈਦਿਕ ਸੰਸਕ੍ਰਿਤੀ ਦੇ ਸਰੋਤ, ਇੱਕ ਤਾਂ ਵੇਦ ਹੋ ਗਏ ਜਿਹੜੇ ਚਾਰੇ ਤਰ੍ਹਾਂ ਦੇ ਵੇਦ ਆ, ਉਦੋਂ ਤੋਂ ਆਪਾਂ ਨੂੰ ਵੈਦਿਕ ਵੈਦਿਕ ਸੰਸਕ੍ਰਿਤੀ ਬਾਰੇ ਜਾਣਕਾਰੀ ਮਿਲਦੀ ਆ। ਫਿਰ ਰਾਜੇ ਵੈਦਿਕ ਸਾਹਿਤ ਆਉਂਦਾ, ਜਿਹਦੇ ਵਿੱਚ ਵੇਦਾਂ ਤੋਂ ਇਲਾਵਾ ਹੋਰ ਵੀ ਚੀਜ਼ਾਂ ਦੀ ਰਚਨਾ ਕੀਤੀ ਗਈ ਆ, ਉਹਨਾਂ ਤੋਂ ਸਾਨੂੰ ਵੈਦਿਕ ਸਾਹਿਤ ਬਾਰੇ, ਵੈਦਿਕ ਸੰਸਕ੍ਰਿਤੀ ਬਾਰੇ ਜਾਂ ਵੈਦਿਕ ਕਾਲ ਬਾਰੇ ਜਾਣਕਾਰੀ ਪ੍ਰਾਪਤ ਹੁੰਦੀ ਹੈ। ਠੀਕ ਆ? ਵੇਦ ਦੇ ਵਿੱਚ ਕਿਹੜੇ ਆਉਂਦੇ ਆ? ਆਪਾਂ ਨੂੰ ਪਤਾ ਚਾਰ ਤਰ੍ਹਾਂ ਦੇ ਵੇਦ ਆਉਂਦੇ ਆ ਰਾਜੇ, ਰਿਗਵੇਦ, ਸਾਮਵੇਦ, ਯਜੁਰਵੇਦ, ਅਥਰਵਵੇਦ। ਠੀਕ ਹੈ ਨਾ? ਰਿਗਵੇਦ ਆ ਜਿਹੜਾ ਉਹ ਰਿਗਵੈਦਿਕ ਕਾਲ ਨਾਲ ਸੰਬੰਧਿਤ ਆ, ਜਿਹੜੇ ਇਹ ਤਿੰਨ ਵੇਦ ਆ ਇਹ ਉੱਤਰ ਵੈਦਿਕ ਕਾਲ ਦੇ ਨਾਲ ਸੰਬੰਧਿਤ ਆ। ਫਿਰ ਰਾਜੇ ਵੈਦਿਕ ਸਾਹਿਤ ਆ ਜਾਂਦਾ, ਜਿਹਦੇ ਵਿੱਚ ਕਿ ਆਪਾਂ ਬ੍ਰਾਹਮਣ ਗ੍ਰੰਥ ਵੇਖਦੇ ਹਾਂ, ਉਪਨਿਸ਼ਦ ਗ੍ਰੰਥ ਵੇਖਦੇ ਹਾਂ ਰਾਜੇ, ਦੋ ਮਹਾਕਾਵ ਆ ਜਾਂਦੇ ਆ, ਰਮਾਇਣ ਤੇ ਮਹਾਭਾਰਤ। ਫਿਰ ਉਸ ਤੋਂ ਬਾਅਦ ਪਾਰਸੀ ਗ੍ਰੰਥ ਆ ਜਾਂਦਾ ਰਾਜੇ, ਜੈਂਦ ਅਵੇਸਤਾ।
ਜੈਂਦ ਅਵੇਸਤਾ ਰਾਜੇ ਇੱਕ ਪਾਰਸੀ ਗ੍ਰੰਥ ਸੀਗਾ, ਉਹਨਾਂ ਦਾ ਧਾਰਮਿਕ ਗ੍ਰੰਥ ਸੀਗਾ ਜਿਹੜਾ ਕਿ ਰਿਗਵੇਦ ਦੇ ਨਾਲ ਮਿਲਦਾ ਜੁਲਦਾ। ਵੈਸੇ ਤਾਂ ਆਪਾਂ ਇਹਨਾਂ ਚੀਜ਼ਾਂ ਬਾਰੇ ਅੱਗੇ ਪੜਾਂਗੇ, ਇਹ ਨਾ ਦੇਖਿਓ ਵੀ ਰਮਾਇਣ ਮਹਾਭਾਰਤ ਬਾਰੇ ਕੁਝ ਐਕਸਪਲੇਨ ਨਹੀਂ ਕੀਤਾ, ਇਹਨਾਂ ਬਾਰੇ ਆਪਾਂ ਅੱਗੇ ਕਰਾਂਗੇ। ਜੇ ਮੈਂ ਦੂਰੀ ਦੂਰੀ ਯਾਰ ਕਰਨ ਲੱਗੀ ਕਲਾਸ ਕਾਫੀ ਲੰਬੀ ਹੋ ਜਾਂਦੀ ਹੈ ਰਾਜੇ। ਜੈਂਦ ਅਵੇਸਤਾ ਬਾਰੇ ਦੇਖ ਲਓ ਇੱਥੇ ਮਾੜਾ ਜਿਹਾ ਵੀ ਇਹ ਪ੍ਰਾਚੀਨ ਪ੍ਰਾਚੀਨ ਪਾਰਸੀ ਧਰਮ ਗ੍ਰੰਥ ਆ ਰਾਜੇ, ਇਹ ਧਰਮ ਗ੍ਰੰਥ ਆ ਜੋ ਕਿ ਰਿਗਵੇਦ ਨਾਲ ਮਿਲਦਾ ਜੁਲਦਾ। ਕਈ ਵਾਰੀ ਪੁੱਛ ਲੈਂਦੇ ਆ ਰਿਗਵੇਦ ਨਾਲ ਮਿਲਦਾ ਜੁਲਦਾ ਜਿਹੜਾ ਪਾਰਸੀ ਗ੍ਰੰਥ ਆ ਉਹਦਾ ਨਾਮ ਦੱਸੋ, ਤਾਂ ਜੈਂਦ ਅਵੇਸਤਾ ਰਾਜੇ, ਰਿਗਵੇਦ ਨਾਲ ਮਿਲਦਾ ਜੁਲਦਾ। ਫਿਰ ਇਹਦੇ ਸੰਸਥਾਪਕ ਸੀਗੇ ਰਾਜੇ ਜਰਦੁਸ਼ਟਰ, ਜਰਥੁਸ਼ਟਰ। ਫਿਰ ਰਾਜੇ ਇਹਦੇ ਜਿਹੜੇ ਮੁੱਖ ਦੇਵਤਾ ਸੀਗੇ ਇਸ ਦੇ ਵਿੱਚ, ਵੈਸੇ ਇੰਨਾ ਡੀਪਲੀ ਪੁੱਛਦੇ ਨਹੀਂਗੇ, ਤੁਸੀਂ ਇੱਕ ਵਾਰੀ ਊਂ ਧਿਆਨ ਚ ਕਰ ਲਓ ਕਿ ਜਿਹੜੇ ਮੁੱਖ ਦੇਵਤਾ ਸੀਗੇ ਜੈਂਦ ਅਵੇਸਤਾ ਦੇ ਵਿੱਚ ਰਾਜੇ ਉਹ ਅਹੁਰਾ ਮਜ਼ਦਾ ਸੀਗੇ, ਤੇ ਜਿਹਨੂੰ ਕਿ ਸ੍ਰਿਸ਼ਟੀ ਦਾ ਰਚਨਾਕਾਰ ਮੰਨਿਆ ਜਾਂਦਾ ਸੀਗਾ, ਤੇ ਵਿਸ਼ਾ ਸੀ ਰਾਜੇ ਇਹਦਾ ਨੇਕੀ ਤੇ ਬੁਰਾਈ ਦੇ ਵਿਚਕਾਰ ਜਿਹੜਾ ਸੰਘਰਸ਼ ਆ, ਠੀਕ ਹੈ ਨਾ। ਮੇਨ ਤਾਂ ਆਪਾਂ ਇਹ ਯਾਦ ਰੱਖਣਾ ਕਿ ਜਿਹੜਾ ਜੈਂਦ ਅਵੇਸਤਾ ਉਹ ਵੈਦਿਕ ਸੰਸਕ੍ਰਿਤੀ ਦੇ ਨਾਲ ਸੰਬੰਧ ਰੱਖਦਾ, ਕਿਉਂਕਿ ਇਹ ਰਿਗਵੇਦ ਦੇ ਨਾਲ ਮਿਲਦਾ ਜੁਲਦਾ, ਠੀਕ ਆ। ਉਸ ਤੋਂ ਬਾਅਦ ਜਿਵੇਂ ਇਹ ਕਿਹਦੀ ਕਿਹਦੇ ਇਹਦੇ ਸੰਸਥਾਪਕ ਕੌਣ ਆ, ਇਹਦੇ ਵਿੱਚ ਮੁੱਖ ਦੇਵਤਾ ਕੌਣ ਆ, ਇਹਨਾਂ ਚੀਜ਼ਾਂ ਬਾਰੇ ਕੁਐਸਚਨ ਨਹੀਂ ਗਾ ਬਣਦਾ, ਜਾਂ ਵੱਧ ਤੋਂ ਵੱਧ ਇਹਦਾ ਵਿਸ਼ਾ ਪੁੱਛ ਸਕਦੇ ਆ ਰਾਜੇ, ਜਿਹੜਾ ਨੇਕੀ ਤੇ ਬੁਰਾਈ ਦਾ ਸੰਘਰਸ਼ ਆ ਜਿਹੜਾ ਉਹ ਇਹਦੇ ਵਿੱਚ ਦੱਸਿਆ ਗਿਆ ਸੀ। ਫਿਰ ਰਾਜੇ ਬੋਗਜਕੋਈ ਅਭਿਲੇਖ ਆ, ਇਹ ਜਿਹੜਾ ਤੁਰਕੀ ਏਸ਼ੀਆ ਜਿਹੜਾ ਉਹਦੇ ਮਾਈਨਰ ਦੇ ਵਿੱਚ ਸਥਿਤ ਆ। ਇਹ ਇਹ ਕਾਫੀ ਇੰਪੋਰਟੈਂਟ ਆ, ਇਹਦੇ ਵਿੱਚ ਜਿੰਨੇ ਵੀ ਪੁਆਇੰਟ ਲਿਖੇ ਆ ਸਾਰੇ ਧਿਆਨ 'ਚ ਰੱਖਿਓ। ਬੋਗਜਕੋਈ ਅਭਿਲੇਖ ਕਿੱਥੇ ਸਥਿਤ ਆ ਰਾਜੇ? ਤੁਰਕੀ ਏਸ਼ੀਆ ਮਾਈਨਰ ਦੇ ਵਿੱਚ ਸਥਿਤ ਆ। ਖੋਜ ਕਿਹਨੇ ਕੀਤੀ ਸੀਗੀ? ਹੁਗੋ ਵਿਕਲਰ ਨੇ ਕੀਤੀ ਸੀ ਰਾਜੇ। ਵੈਦਿਕ ਲੋਕਾਂ ਦੀ ਭੂਮੀ ਦੱਸਿਆ ਗਿਆ ਇਹਦੇ ਵਿੱਚ, ਕਿਹਨੂੰ ਦੱਸਿਆ ਗਿਆ? ਮੱਧ ਏਸ਼ੀਆ ਨੂੰ ਦੱਸਿਆ ਗਿਆ। ਸਮਾਂ ਰਾਜੇ ਚਾਰ ਸੌ ਵੀਹ ਚੌਦਾਂ ਸੌ ਬੀਸੀ ਦੱਸਿਆ ਗਿਆ ਇਹਦੇ ਵਿੱਚ, ਤੇ ਚਾਰ ਦੇਵਤਿਆਂ ਦਾ ਵਰਣਨ ਕੀਤਾ ਗਿਆ। ਕਈ ਵਾਰੀ ਪੁੱਛ ਲੈਂਦੇ ਆ ਵੀ ਕਿਹੜੇ ਕਿਹੜੇ ਦੇਵਤੇ ਦਾ ਵਰਣਨ ਕੀਤਾ ਗਿਆ, ਤਾਂ ਧਿਆਨ ਰੱਖਣਾ ਰਾਜੇ, ਤਿੰਨ ਦੇ ਨਾਮ ਸਹੀ ਲੈ ਕੇ ਇੱਕ ਗਲਤ ਪਾ ਦਿੰਦੇ ਹੁੰਦੇ ਆ। ਤਾਂ ਇੰਦਰ, ਮਿੱਤਰ, ਵਰਨੂ ਵਰੁਣ, ਨਸਤਿਆ, ਇਹਨੂੰ ਆਸਵਿਕ ਵੀ ਬੋਲਦੇ ਆ ਰਾਜੇ, ਨਸਤਿਆ ਨੂੰ ਆਸਵਿਕ ਨਸਤਿਆ ਦਾ ਹੀ ਨਾਂ। ਇਹ ਚਾਰ ਦੇਵਤੇ ਆ ਜਿਨ੍ਹਾਂ ਦਾ ਵਰਣਨ ਬੋਗਜਕੋਈ ਅਭਿਲੇਖ ਦੇ ਵਿੱਚ ਜਿਹੜਾ ਕੀਤਾ ਗਿਆ। ਤਾਂ ਇੱਕ ਵਾਰੀ ਰਿਪੀਟ ਕਰ ਲਓ ਰਾਜੇ, ਬੋਗਜਕੋਈ ਅਭਿਲੇਖ ਹੈ ਜਿਹੜਾ ਇਹ ਕਿੱਥੋਂ ਮਿਲਿਆ, ਕਿੱਥੇ ਸਥਿਤ ਹੈ ਰਾਜੇ? ਤੁਰਕੀ ਏਸ਼ੀਆ ਮਾਈਨਰ ਦੇ ਵਿੱਚ। ਇਹਦੀ ਖੋਜ ਕੀਤੀ ਸੀ ਹੁਗੋ ਵਿਕਲਰ ਨੇ। ਇਹਦੇ ਵਿੱਚ ਵੈਦਿਕ ਲੋਕਾਂ ਦੀ ਭੂਮੀ ਦੱਸਿਆ ਗਿਆ ਮੱਧ ਏਸ਼ੀਆ ਨੂੰ, ਸਮਾਂ ਦੱਸਿਆ ਗਿਆ ਚੌਦਾਂ ਸੌ ਬੀਸੀ, ਚਾਰ ਦੇਵਤਿਆਂ ਦਾ ਵਰਣਨ ਕੀਤਾ ਗਿਆ ਰਾਜੇ, ਇੰਦਰ, ਮਿੱਤਰ, ਵਰੁਣ, ਨਾਸਤਿਆ। ਨਾਸਤਿਆ ਨੂੰ ਆਸਵਿਕ ਵੀ ਬੋਲਦੇ ਆ। ਉਸ ਤੋਂ ਬਾਅਦ ਆਪਾਂ ਇਹਨਾਂ ਦੀ ਵੇਖਦੇ ਹਾਂ ਰਾਜੇ ਵੰਡ ਕਰਕੇ, ਜਿਹੜਾ ਮੈਂ ਤੁਹਾਨੂੰ ਮੂਹਰੇ ਇੰਟਰੋ ਦੇ ਵਿੱਚ ਥੋੜਾ ਦੱਸਿਆ ਸੀਗਾ ਨਾ ਵੀ ਆਪਾਂ ਦੋ ਭਾਗਾਂ ਦੇ ਵਿੱਚ ਵੰਡ ਕੇ ਵੇਖਦੇ ਹਾਂ ਵੈਦਿਕ ਏਜ ਆ ਜਿਹੜਾ ਵੈਦਿਕ ਕਾਲ ਆ ਉਹਨੂੰ।
ਸਮਝ ਆ ਰਹੀ ਹੈ ਨਾ? ਤੇ ਰਾਜੇ, ਵੈਦਿਕ ਕਾਲ ਦਾ ਟੋਟਲ ਸਮਾਂ ਜਿਹੜਾ ਹੈਗਾ ਉਹ ਪੰਦਰਾਂ ਸੌ B C ਤੋਂ ਲੈ ਕੇ ਛੇ ਸੌ B C ਤੱਕ ਆ। ਉਹਨੂੰ ਅੱਗੇ ਆਪਾਂ ਦੋ ਪਾਰਟਸ ਦੇ ਵਿੱਚ ਵੰਡਦੇ ਆ, ਰਿਗਵੈਦਿਕ ਕਾਲ ਜਿਹੜਾ ਪੰਦਰਾਂ ਸੌ B C ਤੋਂ ਹਜ਼ਾਰ B C ਆ, ਉੱਤਰ ਵੈਦਿਕ ਕਾਲ ਜਿਹੜਾ ਹਜ਼ਾਰ B C ਤੋਂ ਛੇ ਸੌ B C ਆ। ਰਿਗਵੈਦਿਕ ਕਾਲ ਦੇ ਵਿੱਚ ਰਚਨਾ ਹੋਈ ਰਿਗਵੇਦ ਦੀ ਤੇ ਉੱਤਰ ਵੈਦਿਕ ਕਾਲ ਦੇ ਵਿੱਚ ਰਚਨਾ ਹੋਈ ਰਾਜੇ ਸਾਮਵੇਦ, ਯਜੁਰਵੇਦ ਤੇ ਅਥਰਵਵੇਦ ਦੀ। ਠੀਕ ਆ? ਇਹਨੂੰ ਇਸੇ ਤਰ੍ਹਾਂ ਬਣਾ ਲਿਓ ਡਾਇਗਰਾਮ ਨੂੰ, ਈਜ਼ੀਲੀ ਯਾਦ ਹੋ ਜਾਂਦਾ। ਫਿਰ ਆਪਾਂ ਹੁਣ ਰਿਗਵੈਦਿਕ ਕਾਲ ਬਾਰੇ ਵੇਖਦੇ ਹਾਂ। ਰਿਗਵੈਦਿਕ ਕਾਲ ਹੈ ਜਿਹੜਾ ਉਹ ਪੰਦਰਾਂ ਸੌ B C ਤੋਂ ਹਜ਼ਾਰ B C ਦਾ ਸਮਾਂ ਰਾਜੇ। ਇਹਦੇ ਵਿੱਚ ਰਿਗਵੇਦ ਦੀ ਰਚਨਾ ਹੋਈ। ਰਿਗਵੇਦ ਦੀ ਰਚਨਾ ਕਿੱਥੇ ਹੋਈ ਰਾਜੇ? ਪੰਜਾਬ ਦੇ ਵਿੱਚ। ਕਿਹੜੀ ਨਦੀ ਦੇ ਕਿਨਾਰੇ? ਪਰੁਸ਼ਨੀ। ਰਾਵੀ ਦਾ ਜਿਹੜਾ ਪ੍ਰਾਚੀਨ ਨਾਂ ਰਾਜੇ ਉਹ ਪਰੁਸ਼ਨੀ ਆ। ਪਰੁਸ਼ਨੀ ਵੀ ਲਿਖਿਆ ਆ ਸਕਦਾ, ਰਾਵੀ ਵੀ ਲਿਖਿਆ ਆ ਸਕਦਾ। ਰਿਗਵੇਦ ਦੀ ਰਚਨਾ ਪੰਜਾਬ ਦੇ ਵਿੱਚ ਕਿਹੜੀ ਨਦੀ ਦੇ ਕਿਨਾਰੇ? ਰਾਵੀ ਜਾਂ ਪਰੁਸ਼ਨੀ ਨਦੀ ਦੇ ਕਿਨਾਰੇ। ਰਿਗਵੇਦ ਦੇ ਵਿੱਚ ਕੁੱਲ ਮੰਡਲ ਕਿੰਨੇ ਰਾਜੇ? ਦਸ ਮੰਡਲ ਆ। ਕੁੱਲ ਸੂਤਕ ਕਿੰਨੇ ਆ? ਇੱਕ ਹਜ਼ਾਰ ਅਠਾਈ ਸੂਤਕ ਆ। ਮੰਤਰਾਂ ਦੀ ਗਿਣਤੀ ਕਿੰਨੀ ਹੈ ਰਾਜੇ? ਇਹ ਅਲੱਗ-ਅਲੱਗ ਬੁੱਕਸ ਦੇ ਵਿੱਚ ਅਲੱਗ-ਅਲੱਗ ਲਿਖਿਆ ਵਾ, ਕੋਈ ਸ਼ਿਓਰ ਨਹੀਂ ਗਾ ਇਹਦਾ। ਕਿਤੇ ਲਿਖਿਆ ਹੋਇਆ ਕਿ ਇਹ ਦਸ ਹਜ਼ਾਰ ਚਾਰ ਸੌ ਤਿਹੱਤਰ ਆ, ਕਿਤੇ ਲਿਖਿਆ ਹੋਇਆ ਦਸ ਹਜ਼ਾਰ ਪੰਜ ਸੌ ਬਵੰਜਾ, ਤਾਂ ਇਹ ਰਾਜੇ ਸ਼ਿਓਰ ਨਹੀਂ ਗੀ, ਠੀਕ ਹੈ ਨਾ? ਦਸ ਮੰਡਲ ਆ, ਇੱਕ ਹਜ਼ਾਰ ਅਠਾਈ ਸੂਤਕ ਆ। ਫਿਰ ਰਿਗਵੇਦ ਦਾ ਜਿਹੜਾ ਬ੍ਰਾਹਮਣ ਗ੍ਰੰਥ ਆ ਰਾਜੇ, ਇਹ ਦੋ ਆ ਇਹਦੇ ਬ੍ਰਾਹਮਣ ਗ੍ਰੰਥ, ਐਤਰਿਆ ਤੇ ਕੋਸ਼ਿਤਕੀ। ਇਹਨਾਂ ਨੂੰ ਧਿਆਨ 'ਚ ਰੱਖਣਾ। ਰਿਗਵੇਦ ਦੇ ਅੱਗੇ ਬ੍ਰਾਹਮਣ ਗ੍ਰੰਥ ਦੋ ਆ ਰਾਜੇ, ਐਂਤਰਿਆ ਤੇ ਕੋਸ਼ਿਤਕੀ। ਰਿਗਵੇਦ ਦੇ ਵਿੱਚ ਭਾਸ਼ਾ ਕਿਹੜੀ ਹੈ ਰਾਜੇ? ਸੰਸਕ੍ਰਿਤ ਆ। ਰਿਗਵੇਦ ਪੜ੍ਹਨ ਵਾਲੇ ਨੂੰ ਕੀ ਕਹਿੰਦੇ ਆ? ਹੋਤਰ ਕਹਿੰਦੇ ਆ। ਰਿਗਵੇਦ ਦਾ ਜਿਹੜਾ ਉਪਵੇਦ ਆ ਉਹ ਆਯੁਰਵੇਦ ਆ। ਰਿਗਵੇਦ ਦਾ ਜਿਹੜਾ ਉਪਨਿਸ਼ਦ ਆ ਰਾਜੇ ਉਹ ਆਤਰਿਆ। ਠੀਕ ਹੈ ਨਾ? ਇਹ ਨਾ ਕਿ ਉਹ ਵੀ ਬਾਹਲਾ ਡੀਪਲੀ ਪੜ੍ਹਾਈ ਜਾਂਦੇ ਆ। ਤਾਂ ਲਾਸਟ ਈਅਰ ਵਾਲਾ ਤੁਸੀਂ ਜਿਹੜਾ ਇਕਤਾਲੀ ਕਾਰਡ ਦੇ ਵਿੱਚ ਜਿਹੜਾ ਭਰਤੀ ਆਈ ਸੀ ਰਾਜੇ, ਉਹਦਾ ਪੇਪਰ ਚੱਕ ਕੇ ਦੇਖਿਓ, ਬਹੁਤ ਡੀਪ ਆਇਆ ਹੋਇਆ। ਤਾਂ ਇਹ ਨੋਟਸ ਆ ਜਿਹੜੇ ਉਹ ਇੰਨੇ ਡੀਪਲੀ ਤਿਆਰ ਕੀਤੇ ਹੋਏ ਆ, ਠੀਕ ਹੈ ਨਾ? ਜੇ ਉਦੋਂ ਪ੍ਰੀਵੀਅਸ ਈਅਰ ਵਾਲੇ ਕੁਐਸਚਨ ਦੇਖੋਗੇ ਤੁਸੀਂ ਤਾਂ ਉਹਨਾਂ ਦੇ ਵਿੱਚ ਤਾਂ ਈਜ਼ੀ ਆ, ਉੱਥੋਂ ਦੇਖ ਕੇ ਤਾਂ ਐਂ ਲੱਗਦਾ ਵੀ ਇਹ ਜ਼ਿਆਦਾ ਟਫ ਆ। ਤੇ ਜਿਹੜਾ ਆਪਾਂ ਇਕਤਾਲੀ ਕਾਰਡ ਵਾਲਾ ਪਿਛਲਾ ਪੇਪਰ ਦੇਖਾਂਗੇ, ਉਹਦੇ ਚ ਐਸਐਸਟੀ ਦਾ ਪੇਪਰ ਬਹੁਤ ਟਫ ਸੀਗਾ, ਠੀਕ ਹੈ ਨਾ? ਰਿਗਵੇਦ ਦੀ ਭਾਸ਼ਾ ਸੰਸਕ੍ਰਿਤ। ਰਿਗਵੇਦ ਪੜ੍ਹਨ ਵਾਲੇ ਨੂੰ ਕੀ ਕਹਿੰਦੇ ਆ? ਹੋਤਰ। ਰਿਗਵੇਦ ਦਾ ਉਪਵੇਦ ਆਯੁਰਵੇਦ। ਰਿਗਵੇਦ ਦਾ ਉਪਨਿਸ਼ਦ ਆਤਰਿਆ। ਫਿਰ ਰਾਜੇ ਰਿਗਵੇਦ ਦੇ ਮੰਡਲ ਆ, ਇਹਨਾਂ ਦੇ ਵਿੱਚੋਂ ਜਿਹੜੇ ਇੰਪੋਰਟੈਂਟ ਆ ਆਪਾਂ ਉਹਨਾਂ ਦੇ ਨਾਮ ਕਰਾਂਗੇ। ਵੈਸੇ ਤਾਂ ਦਸ ਮੰਡਲ ਆ ਇਹਦੇ। ਪਹਿਲਾਂ ਇੱਕ ਵਾਰੀ ਦੱਸਦਾ, ਜਿਹੜੇ ਪਹਿਲੇ ਮੰਡਲ ਆ ਰਾਜੇ, ਰਿਗਵੇਦ ਦਾ ਜਿਹੜਾ ਪਹਿਲਾ ਮੰਡਲ ਆ ਉਹਦੇ ਰਚਨਾਕਾਰ ਆ ਜਿਹੜੇ ਉਹ ਕਾਨਾਵੰਸ਼ੀ ਰਿਸ਼ੀ ਆ।
ਠੀਕ ਹੈ ਨਾ? ਹੁਣ ਆਪਾਂ ਦੇਖਾਂਗੇ ਪਹਿਲੇ ਮੰਡਲ ਦੇ ਵਿੱਚ ਕਾਹਦਾ ਵਰਣਨ ਕੀਤਾ ਗਿਆ ਰਾਜੇ? ਪਹਿਲਾ ਮੰਡਲ ਕਾਹਦੇ ਨਾਲ ਰਿਲੇਟਡ ਆ? ਤਾਂ ਇੰਦਰ ਤੇ ਅਗਨੀ ਦੇ ਨਾਲ ਰਿਲੇਟਡ ਆ। ਜਿਹੜਾ ਮੰਡਲ ਤੀਜਾ ਰਾਜੇ, ਉਹਦੇ ਵਿੱਚ ਗਾਇਤਰੀ ਮੰਤਰ ਆ ਜਿਹੜਾ ਵੇਦ ਵਿਆਸ ਨੇ ਲਿਖਿਆ ਸੀ, ਉਹਦਾ ਵਰਣਨ ਆ। ਠੀਕ ਹੈ ਨਾ? ਮੰਡਲ ਸੱਤ ਆ ਰਾਜੇ, ਉਹਦੇ ਵਿੱਚ ਦਸ ਰਾਜਨ ਵਾਰ ਆ ਜਿਹੜਾ, ਉਹਦਾ ਵਰਣਨ ਕੀਤਾ ਗਿਆ। ਇੱਕ ਪਾਸੇ ਭਾਰਤ ਵੰਸ਼ ਦਾ ਰਾਜਾ ਜਿਹੜਾ ਸੂਰਦਾਸ ਸੀਗਾ, ਦੂਜੇ ਪਾਸੇ ਦਸ ਰਾਜੇ ਸੀ ਰਾਜੇ। ਇਹਦੇ ਵਿੱਚੋਂ ਜਿਹੜਾ ਰਾਜਾ ਸੂਰਦਾਸ ਆ, ਉਹ ਜਿੱਤਦਾ ਸੀ। ਤਾਂ ਦਸ ਰਾਜਨ ਵਾਰ ਦਾ ਜਿਹੜਾ ਵਰਣਨ ਆ, ਉਹ ਕਿਹੜੇ ਮੰਡਲ ਦੇ ਵਿੱਚ ਆ? ਸੱਤ ਨੰਬਰ ਮੰਡਲ ਦੇ ਵਿੱਚ ਆ। ਫਿਰ ਮੰਡਲ ਨੌ ਆ ਰਾਜੇ, ਜਿਹੜਾ ਸੋਮਰਸ ਨਾਲ ਰਿਲੇਟਡ ਆ, ਤੇ ਮੰਡਲ ਦਸ ਜਿਹੜਾ ਪੁਰਸ਼ ਸ਼ੁਕਤ ਨਾਲ ਰਿਲੇਟਡ ਆ। ਇਹਦੇ ਵਿੱਚ ਜਿਹੜੀਆਂ ਇਹ ਵਰਨ ਵਿਵਸਥਾ ਦਾ ਵਰਣਨ ਆ, ਉਹ ਇਸੇ ਮੰਡਲ ਦਸ ਦੇ ਵਿੱਚ ਕੀਤਾ ਗਿਆ ਰਾਜੇ। ਬ੍ਰਾਹਮਣ, ਕਸ਼ੱਤਰੀ, ਵੈਸ਼, ਸ਼ੂਦਰ। ਬ੍ਰਾਹਮਣ ਆ ਜਿਹੜੇ, ਉਹ ਬ੍ਰਹਮਾ ਦਾ ਜਿਹੜਾ ਹੈਡ ਆ ਉਹਨੂੰ ਕੀਤਾ ਗਿਆ। ਜਿਹੜੇ ਕਸ਼ੱਤਰੀ ਆ, ਉਹ ਬ੍ਰਹਮਾ ਦੇ ਜਿਹੜੇ ਆਰਮਸ ਹੁੰਦੇ ਆ, ਜਿਹੜੇ ਬਾਹਾਂ, ਉਹਨਾਂ ਨਾਲ ਰਿਲੇਟਡ ਕੀਤੇ ਗਏ ਆ। ਵੈਸ਼ ਨੂੰ ਉਹਨਾਂ ਦੇ ਥਾਈ ਤੇ ਸ਼ੂਦਰ ਆ ਜਿਹੜੇ, ਉਹਨਾਂ ਨੂੰ ਪੈਰ ਫੁੱਟ ਉਹਨਾਂ ਦੇ ਨਾਲ ਕੀਤਾ ਗਿਆ। ਠੀਕ ਆ? ਤਾਂ ਇੱਥੇ ਧਿਆਨ 'ਚ ਰੱਖਣਾ ਰਾਜੇ, ਇੱਧਰ ਜਿਹੜਾ ਮੈਂ ਨੋਟ 'ਚ ਪਾਇਆ ਹੋਇਆ, ਸਮਝ ਆਉਂਦੀ ਹੈ ਨਾ? ਜਿਹੜਾ ਨੋਟ 'ਚ ਪਾਇਆ ਹੋਇਆ ਕਿ ਜਿਹੜੀ ਇਹ ਜਾਤ ਦੇ ਜਾਤਾਂ ਦੇ ਵਿੱਚ ਵੰਡ ਕੀਤੀ ਸੀ ਰਾਜੇ, ਇਹ ਕੰਮ ਤੇ ਆਧਾਰਿਤ ਸੀ, ਨਾ ਕਿ ਜਨਮ ਤੇ ਆਧਾਰਿਤ। ਠੀਕ ਹੈ ਨਾ? ਧਿਆਨ 'ਚ ਰੱਖਣਾ, ਰਿਗਵੈਦਿਕ ਕਾਲ ਦੇ ਵਿੱਚ ਜਿਹੜੀ ਜਨਮ ਜਾਤ ਵੰਡ ਸੀ ਰਾਜੇ, ਉਹ ਕੰਮ ਤੇ ਆਧਾਰਿਤ ਸੀਗੀ, ਨਾ ਕਿ ਜਨਮ ਤੇ ਆਧਾਰਿਤ। ਠੀਕ ਆ? ਫਿਰ ਰਾਜੇ ਇਹਦਾ ਜਿਹੜਾ ਮੰਡਲ ਇੱਕ ਤੇ ਦਸ ਆ ਰਿਗਵੇਦ ਦੇ ਵਿੱਚ, ਮੰਡਲ ਪਹਿਲਾ ਤੇ ਦਸਵਾਂ ਜਿਹੜਾ, ਉਹ ਨਵਾਂ ਮੰਡਲ ਆ। ਕਈ ਵਾਰੀ ਪੁੱਛ ਲੈਂਦੇ ਆ ਕਿ ਨਵਾਂ ਮੰਡਲ ਕਿਹੜਾ ਰਿਗਵੇਦ ਦੇ ਵਿੱਚ, ਤਾਂ ਪਹਿਲਾ ਤੇ ਦਸਵਾਂ ਮੰਡਲ ਆ ਜਿਹੜਾ ਉਹ ਨਵਾਂ, ਜੋ ਕਿ ਬਾਅਦ ਵਿੱਚ ਜੋੜਿਆ ਗਿਆ। ਰਿਗਵੇਦ ਦਾ ਵਿਸ਼ਾ ਰਾਜੇ ਦੇਵੀ ਦੇਵਤਿਆਂ ਦੀ ਪ੍ਰਸ਼ੰਸਾ ਤੇ ਉਸ ਸਮੇਂ ਦੇ ਜਿਹੜਾ ਵੈਦਿਕ ਏਜ ਸੀਗੀ, ਉਸ ਸਮੇਂ ਦਾ ਜਿਹੜਾ ਸਮਾਜਿਕ, ਇਤਿਹਾਸਿਕ, ਰਾਜਨੀਤਿਕ ਤੇ ਧਾਰਮਿਕ ਤੇ ਦਾਰਸ਼ਨਿਕ ਜਾਣਕਾਰੀ ਦੇਣਾ, ਵੀ ਉਸ ਸਮੇਂ ਦੇ ਹਾਲਾਤਾਂ ਦੀ ਹਰੇਕ ਪੱਖ ਤੋਂ ਜਾਣਕਾਰੀ ਦੇਣਾ ਤੇ ਦੇਵੀ ਦੇਵਤਿਆਂ ਦੀ ਪ੍ਰਸ਼ੰਸਾ ਕਰਨੀ ਰਿਗਵੇਦ ਦਾ ਵਿਸ਼ਾ ਸੀ। ਇਹ ਮੈਂ ਤੁਹਾਨੂੰ ਦੱਸ ਚੁੱਕੀ ਹਾਂ। ਰਿਗਵੇਦ ਨਾਲ ਮਿਲਦਾ ਜੁਲਦਾ ਗ੍ਰੰਥ ਜੈਂਦ ਅਵੇਸਤਾ, ਜਿਹੜਾ ਪਾਰਸੀ ਗ੍ਰੰਥ ਆ, ਇਹ ਆਪਾਂ ਪਿੱਛੇ ਡਿਸਕਸ ਕਰ ਚੁੱਕੇ ਹਾਂ। ਫਿਰ ਰਾਜੇ ਰਿਗਵੇਦ ਦੇ ਵਿੱਚ ਇਹ ਜ਼ਿਕਰ ਆ, ਓਮ ਸ਼ਬਦ ਦਾ ਜ਼ਿਕਰ ਆ ਜਿਹੜਾ ਰਾਜੇ, ਉਹ ਇੱਕ ਹਜ਼ਾਰ ਅਠਾਈ ਵਾਰ ਆਇਆ ਹੋਇਆ। ਜਨ ਸ਼ਬਦ ਦਾ ਜਿਹੜਾ ਜ਼ਿਕਰ ਆ ਰਾਜੇ, ਉਹ ਦੋ ਸੌ ਪਝੱਤਰ ਵਾਰ ਆਇਆ ਹੋਇਆ। ਵਿਸ਼ ਇੱਕ ਸੌ ਸੱਤਰ ਵਾਰ, ਬ੍ਰਾਹਮਣ ਚੌਦਾਂ ਵਾਰ, ਕਸ਼ੱਤਰੀ ਨੌ ਵਾਰ, ਗਾਂ ਇੱਕ ਸੌ ਛਿਹੱਤਰ ਵਾਰ। ਜਿਨ੍ਹਾਂ ਦੇ ਨਾਲ ਇਹ ਇੰਪੋਰਟੈਂਟ ਪਾਇਆ, ਇਹ ਕੁਐਸਚਨਾਂ ਦੇ ਵਿੱਚੋਂ ਚੱਕੇ ਹੋਏ ਆ ਰਾਜੇ, ਤਾਂ ਹੀ ਇਹ ਚੀਜ਼ਾਂ ਲਿਖੀਆਂ। ਸਿੰਧ ਨਦੀ ਦਾ ਸਿੰਧ ਨਦੀ ਦਾ ਜ਼ਿਕਰ ਸਭ ਤੋਂ ਵੱਧ ਵਾਰ, ਤੇ ਰਿਗਵੇਦ ਦੇ ਵਿੱਚ ਸਭ ਤੋਂ ਵੱਧ ਵਾਰ ਜ਼ਿਕਰ ਕਿਹੜੀ ਨਦੀ ਦਾ ਆਇਆ? ਸਿੰਧ ਦਾ। ਤੇ ਪਵਿੱਤਰ ਕਿਹੜੀ ਨਦੀ ਨੂੰ ਮੰਨਿਆ ਗਿਆ?
ਹੂੰ ਸਰਸਵਤੀ ਨੂੰ। ਇੰਦਰ ਦੇਵਤਾ ਦਾ ਜ਼ਿਕਰ ਦੋ ਸੌ ਪੰਜਾਹ ਵਾਰ, ਅਗਨੀ ਦੇਵਤਾ ਦਾ ਜ਼ਿਕਰ ਦੋ ਸੌ ਵਾਰ, ਗੰਗਾ ਦਾ ਜ਼ਿਕਰ ਇੱਕ ਵਾਰ, ਜਮੁਨਾ ਦਾ ਜ਼ਿਕਰ ਤਿੰਨ ਵਾਰ ਤੇ ਰਾਜੇ ਦਾ ਵਰਣਨ ਵੀ, ਜਿਹੜਾ ਰਾਜਾ ਸ਼ਬਦ ਆ ਉਹਦਾ ਵਰਣਨ ਵੀ ਇੱਕ ਵਾਰ ਆਇਆ। ਗੰਗਾ ਨਦੀ ਦਾ ਵਰਣਨ ਤੇ ਰਾਜਾ ਸ਼ਬਦ ਦਾ ਵਰਣਨ ਹੈ ਜਿਹੜਾ ਉਹ ਸਿਰਫ ਇੱਕ ਵਾਰ ਆਇਆ। ਰਿਗਵੇਦ ਦੇ ਵਿੱਚ ਕਿਸ ਨੂੰ ਕੀ ਕਿਹਾ ਗਿਆ ਰਾਜੇ? ਹਿਮਾਲਿਆ ਦਾ ਉਲੇਖ ਮਿਲਦਾ ਰਿਗਵੇਦ ਦੇ ਵਿੱਚ, ਉਹਨੂੰ ਹਿਮਵਤ ਕਹਿੰਦੇ ਸੀ। ਮਾਊਂਟ ਐਵਰੈਸਟ ਨੂੰ ਮੂਜਵੰਤ ਕਿਹਾ ਗਿਆ, ਸਰਸਵਤੀ ਨੂੰ ਨਦੀ ਮਾਤਾ ਕਿਹਾ ਗਿਆ। ਫਿਰ ਰਿਗਵੇਦ ਦੀਆਂ ਇਹ ਨਦੀਆਂ ਰਾਜੇ, ਕੁੱਲ ਜਿਹੜੀਆਂ ਬਿਆਲੀ ਨਦੀਆਂ ਦਾ ਵਰਣਨ ਕੀਤਾ ਗਿਆ ਰਿਗਵੇਦ ਦੇ ਵਿੱਚ, ਜਿਨ੍ਹਾਂ ਦੇ ਵਿੱਚੋਂ ਜਿਹੜੀਆਂ ਮੁੱਖ ਆ ਉਹ ਪੱਚੀ ਆ ਰਾਜੇ। ਉਹਨਾਂ ਦਾ ਆਪਾਂ ਦੇਖ ਲੈਂਦੇ ਹਾਂ। ਇਹਨਾਂ ਦੇ ਵਿੱਚੋਂ ਜਿਹੜੇ ਵਰਤਮਾਨ ਨਾਂ ਤੇ ਵੇਦ ਦਾ ਰਿਗਵੇਦ ਦੇ ਵਿੱਚ ਨਾਮ ਆ, ਉਹਨਾਂ ਬਾਰੇ ਆਪਾਂ ਡਿਸਕਸ ਕਰਦੇ ਹਾਂ। ਸਤਲੁਜ ਰਾਜੇ, ਸਤੋਦਰੀ, ਸਿੰਧ, ਸਿੰਧ ਨੂੰ ਸਿੰਧ ਹੀ ਕਿਹਾ ਗਿਆ, ਇਹ ਸਭ ਤੋਂ ਪਵਿੱਤਰ ਨਦੀ ਆ। ਬਿਆਸ, ਵਿਪਾਸਾ, ਰਾਵੀ, ਪ੍ਰੋਸ਼ਨੀ, ਚਨਾਬ, ਅਸ਼ਕਨੀ, ਜਿਹਲਮ, ਵਿਤਸਤਾ, ਗੰਡਕ, ਸਦਾਹੀਰਾ, ਸਰਸਵਤੀ, ਨਦੀ ਮਾਤਾ। ਸਰਵੋਤਮ ਸ਼੍ਰੇਸ਼ਟ, ਸਭ ਤੋਂ ਸਰਵੋਤਮ ਕਿਹਨੂੰ ਮੰਨਿਆ ਗਿਆ? ਪਵਿੱਤਰ ਤੇ ਸਰਵੋਤਮ ਦੇ ਵਿੱਚ ਫਰਕ ਹੁੰਦਾ ਰਾਜੇ, ਸਰਸਵਤੀ ਨੂੰ ਸਰਵੋਤਮ ਮੰਨਿਆ ਗਿਆ। ਤਾਂ ਇਹ ਸੀ ਰਾਜੇ ਰਿਗਵੇਦ ਬਾਰੇ ਆਪਾਂ ਪੜ੍ਹਿਆ। ਕੱਲ ਨੂੰ ਆਪਾਂ ਰਿਗਵੇਦਿਕ ਲੋਕਾਂ ਦਾ ਜਿਹੜਾ ਉਹਨਾਂ ਦਾ ਜੀਵਨ ਆ, ਆਰਥਿਕ, ਸਮਾਜਿਕ, ਰਾਜਨੀਤਿਕ, ਉਹ ਸਾਰੀਆਂ ਚੀਜ਼ਾਂ ਬਾਰੇ ਪੜਾਂਗੇ। ਤਾਂ ਜੇ ਕਲਾਸ ਵਧੀਆ ਲੱਗੀ ਰਾਜੇ, ਕਲਾਸ ਨੂੰ ਲਾਈਕ ਜ਼ਰੂਰ ਕਰਿਓ। ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਜ਼ਰੂਰ ਕਰਿਓ। ਤਾਂ ਮਿਲਦੇ ਆ ਰਾਜੇ ਕੱਲ ਵਾਲੀ ਕਲਾਸ ਦੇ ਵਿੱਚ, ਜਿਹਦੇ ਵਿੱਚ ਆਪਾਂ ਰਿਗਵੈਦਿਕ ਲੋਕਾਂ ਦੀ ਜਿਹੜੀ ਸਮਾਜਿਕ, ਆਰਥਿਕ, ਰਾਜਨੀਤਿਕ ਸਥਿਤੀ ਆ, ਧਾਰਮਿਕ ਸਥਿਤੀ ਆ, ਉਹਦੇ ਬਾਰੇ ਡਿਸਕਸ ਕਰਾਂਗੇ। Thank you ਰਾਜੇ।